ਇਹਨਾਂ ਨੇ ਸਰਪੰਚ ਚੁਣਿਆ, ਜਿੱਦੇ ਸਰਪੰਚ ਚੁਣਿਆ ਉਹਦੇ ਚਾਰ ਪੰਜ ਵਾਰ ਰੀਕਾਊਂਟਿੰਗ ਕੀਤੀ ਗਈ, ਸਿਰਫ ਇਸ ਕਰਕੇ ਕਿ ਥੋੜੀਆਂ ਵੋਟਾਂ ਦਾ ਫਰਕ ਸੀਗਾ। ਪੰਦਰਾਂ ਦਸ ਨੂੰ ਪੋਲਾਂ ਹੋਈਆਂ, ਦਸਵੇਂ ਮਹੀਨੇ ਚੋਂ ਕਿੰਨਾ ਚੌਥਾ ਮਹੀਨਾ ਆ ਗਿਆ, ਛੇ ਮਹੀਨੇ ਹੋ ਗਏ। ਛੇ ਮਹੀਨੇ ਬਾਅਦ ਕਿਸੇ ਪਿੰਡ ਦੀ ਜਿਹੜੀ ਕਾਊਂਟਿੰਗ ਹੈ, ਜਿਹੜੇ ਡੱਬੇ ਆ ਉਹਨਾਂ ਨੂੰ ਦੁਬਾਰਾ ਖੋਲ ਕੇ ਉਹਨਾਂ ਨੂੰ ਦੁਬਾਰਾ ਵੋਟਾਂ ਗਿਣਨੀਆਂ। ਜਿਹੜੇ ਵਿਰੋਧੀ ਨੇ, ਜਿਹੜੇ ਹਾਰੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਉਹਦੀ ਜਿਹੜੀ ਲੇਡੀਜ਼ ਖੜੇ ਹੋਏ ਸੀਗੇ, ਉਹ ਜਿਹੜਾ ਸਾਡਾ ਐਮਐਲਏ ਉਹਦੇ ਕਿਸੇ ਪੀਏ ਪੂਏ ਦੀ ਕੋਈ ਚਾਚੀ ਆ, ਉਹ ਇੱਥੇ ਸਰਪੰਚ ਬਣਾਉਣੀ ਆ ਇਹਨਾਂ ਨੇ ਦੂਜੀ ਧਿਰ ਨੂੰ ਹਰਾ ਕੇ।
ਇਹ ਸਰਪੰਚ ਬਣਾ ਦੇ ਘਪਲਾਬਾਜੀ ਕਰਕੇ, ਪਰ ਇਹਨੂੰ ਪਿੰਡ 'ਚ ਨਹੀਂ ਵੜਨ ਦਿੰਦੇ। ਅਸੀਂ ਦੁਬਾਰਾ ਗਿਣਤੀ ਲਵਾਵਾਂਗੇ ਜੀ, ਅਸੀਂ ਸਰਪੰਚ ਨਹੀਂ ਵੜਨ ਦਿੰਦੇ। ਹਾਂ, ਐਮਐਲਏ ਕੋਈ ਨਹੀਂ, ਕਰ ਲਾਂਗੇ ਬਾਤ।
ਐਮਐਲਏ ਤਾਂ ਲੋਕਾਂ ਨੇ ਬਣਾਇਆ ਹੋਇਆ ਜੀ।
ਇਹਨਾਂ ਬੰਦਿਆਂ ਨੇ ਜਾਂ ਬੀਬੀ ਨੇ ਐਮਐਲਏ ਨੂੰ ਵੋਟ ਪਾਈ ਹੋਣੀ, ਜਾਂ ਇਹਨਾਂ ਨੇ ਪਾਈ ਹੋਣੀ, ਇਹਨਾਂ ਨੇ ਪਾਈ ਹੋਣੀ, ਇਹਨਾਂ ਨੇ ਜਿਤਾਉਣਾ। ਮੁੜ ਕੇ ਕਿਹੜਾ ਕੋਈ ਉਹ ਸਾਰੀ ਉਮਰ ਦਾ ਐਮਐਲਏ ਬਣ ਗਿਆ? ਡੂਢ ਸਾਲ ਰਹਿ ਗਿਆ, ਫੇਰ ਇਹਨਾਂ ਤੋਂ ਵੋਟਾਂ ਲੈਣੀਆਂ ਨੇ, ਫੇਰ ਅਸੀਂ ਵੋਟਾਂ ਪਾਉਣੀਆਂ ਨੇ ਮਾਨਸਾ ਦੀਆਂ।
ਡੰਬੇ ਖਾ ਖਾ ਨਿਕਲਣਗੇ ਵੀਹਾਂ ਚੋਂ ਫੇਰ ਤਾਂ। ਇਹੋ ਜਿਹੇ ਬੰਦੇ ਨਹੀਂ ਅਸੀਂ ਛੱਟ ਲਿਆ ਸੀਗਾ ਜੀ, ਨਿਕਲਿਆ ਆ ਉਹਦੇ।
ਗਰਲਾਲ ਸਿੰਘ ਬੀਜੇ ਸਿੰਗਲਾ ਦਾ ਪੀਏ ਆ ਐਮਐਲਏ ਦਾ, ਇਹ ਦੋਨੇ ਰਲ ਕੇ ਬਹੁਤ ਧੱਕਾਸ਼ਾਹੀ ਕਰ ਰਹੇ ਆ। ਸਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਆ ਰਹੀ। ਕਈ ਝੂਠੇ ਕੇਸ ਕੀਤੇ ਗਏ ਆ ਇਹਨਾਂ ਦੁਆਰਾ। ਬੀਜੇ ਸਿੰਗਲਾ ਦੁਆਰਾ ਇਹ ਵੀ ਕਿਹਾ ਗਿਆ ਸੀ ਮੌਜੂਦਾ ਸਰਪੰਚ ਨੂੰ, ਤਿੰਨ ਆਪਸ਼ਨਾਂ ਦਿੱਤੀਆਂ ਗਈਆਂ, ਜਾਂ ਤਾਂ ਸਾਡੀ ਪਾਰਟੀ ਜੁਆਇਨ ਕਰ ਲਾ, ਜਿਹੜੀ ਫਾਈਲ ਚੱਕੀ ਸੀ ਉਹ ਕਹਿ ਉਹ ਨਹੀਂ ਚੱਕਣੀ, ਨਹੀਂ ਤੂੰ ਤੇਰੇ ਤੇ ਪਰਚੇ ਪਾਵਾਂਗੇ। ਉਹਦੇ ਦੁਆਰਾ ਕਈ ਝੂਠੇ ਪਰਚੇ ਪਾਏ ਗਏ ਆ। ਹਾਂਜੀ, ਤੂੰ ਤੇ ਚੋਰੀ ਦਾ ਝੂਠਾ ਪਰਚਾ ਪਾਇਆ ਗਿਆ।
ਕਿਹੜੇ ਕਾਹਦਾ ਪਰਚਾ ਪਾਇਆ ਸੀ?
ਮੈਨੂੰ ਧੱਕਾ ਮਾਰ ਕੇ ਸਿੱਟਿਆ ਜੀ ਨਾ, ਮੇਰੇ ਥੱਪੜ ਮਾਰਿਆ। ਹਾਂ ਜੀ, ਮੈਂ ਮੈਂਬਰ ਨਹੀਂ ਹੈਗੀ। ਹਾਂ ਹਾਂ ਹਾਂ।
ਜਿਹੜਾ ਪਹਿਲਾਂ ਸੀ ਉਮੀਦਵਾਰ ਸੀ ਜਿਹੜਾ ਜੀ, ਉਹਨਾਂ ਨੇ ਮਾਰਿਆ ਸੀ ਸ਼ਰੇਆਮ ਵਿਜੇ ਸਿੰਗਲਾ, ਉਹਦੇ ਉਹਦੀ ਮੌਜੂਦਗੀ ਦੇ ਵਿੱਚ ਬੀਬੀ ਨੂੰ ਧੱਕਾ ਵੱਜਿਆਗਾ। ਰੀਕਾਊਂਟਿੰਗ ਦਾ ਮਤਲਬ ਕੀ ਰਹਿ ਜਾਂਦਾ? ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਧੱਕਾ ਹੋਊਗਾ ਯਾਰ, ਹੋਰ ਕੀ ਹੋਣਾ, ਆਪਦੇ ਬੰਦੇ ਨੂੰ ਜੇਤੂ ਘੋਸ਼ਿਤ ਕਰਨਾਗਾ। ਤੁਹਾਡੇ ਸਾਹਮਣੇ ਰਿਜ਼ਲਟ ਵੀ ਇਹੀ ਆਉਣਾਗਾ। ਸਰਪੰਚ ਪਿੰਡ 'ਚ ਬਣ ਚੁੱਕਿਆ ਹੈਗਾ, ਪਰ ਜੋ ਵਿਰੋਧੀ ਧਿਰ ਦਾ ਬੰਦਾ ਅਸਲ ਉਸ ਤੋਂ ਆਪਦੀ ਹਾਰ ਬਰਦਾਸ਼ਤ ਨਹੀਂ ਹੋ ਰਹੀ। ਦੂਸਰੀ ਗੱਲ ਇਹ ਆ ਗਈ, ਉਹਨੂੰ ਥਾਪੜਾਗਾ ਹੁਣ ਦੀ ਸਰਕਾਰ ਦਾ, ਉਹ ਬੰਦਾ ਹੈਗਾ ਦਲ ਬਦਲੂ। ਮੇਰੀ ਤਾਂ ਸਰਕਾਰ ਨੂੰ ਵੀ ਅਪੀਲ ਆ ਵੀ ਇਹ ਪਹਿਲਾ ਬੰਦਾ ਅਕਾਲੀਆਂ 'ਚ ਰਿਹਾ, ਫਿਰ ਇਹ ਬੰਦਾ ਕਾਂਗਰਸ 'ਚ ਰਿਹਾ, ਫਿਰ ਇਹ ਬੰਦਾ ਝਾੜੂ 'ਚ ਗਿਆ, ਵੀ ਤੁਸੀਂ ਜਿਹਦੀ ਪਿੱਠ ਥਾਪੜੀ ਜਾਂਦੇ ਹੋ, ਰਹਿਣਾ ਤੁਹਾਡੇ ਨਾਲ ਵੀ ਨਹੀਂ ਇਹ।
ਇਸ ਵੇਲੇ ਐਸਡੀਐਮ ਆਫਿਸ ਮਾਨਸਾ ਦੇ ਵਿੱਚ ਆ, ਕਿਉਂਕਿ ਪਿੰਡ ਬੁਰਜਹਰੀ ਦੇ ਸਰਪੰਚ ਦੇ ਅਹੁਦੇ ਨੂੰ ਲੈ ਕੇ ਰੀਕਾਊਂਟਿੰਗ ਹੋ ਰਹੀ ਆ ਤੇ ਇਹਦੇ ਵਿੱਚ ਸਿੱਧਮ ਤੌਰ ਤੇ ਇਨਵੋਲਵਮੈਂਟ ਮਾਨਸਾ ਦੇ ਐਮਐਲਏ ਵਿਜੇ ਸਿੰਗਲਾ ਦੀ ਦੱਸੀ ਜਾ ਰਹੀ ਆ, ਉਹਨਾਂ ਦੇ ਪੀਏ ਦੀ ਦੱਸੀ ਜਾ ਰਹੀ ਆ। ਸਰਪੰਚੀ ਧਿਰ ਦੇ ਨਾਲ ਸੰਬੰਧਿਤ ਜੋ ਬੁਰਜਹਰੀ ਦੇ ਲੋਕ ਨੇ ਉਹ ਸਾਡੇ ਨਾਲ ਨੇ, ਉਹਨਾਂ ਦੇ ਨਾਲ ਜਿਹੜੀ ਹੈਗੀ ਆ ਉਹ ਗੱਲਬਾਤ ਕਰਾਂਗੇ। ਕੀ ਮਸਲਾ ਆ? ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਵਿਜੇ ਸਿੰਗਲਾ ਆਇਆ ਹੈ ਦੇ ਨਾਅਰੇ ਲੱਗ ਰਹੇ ਨੇ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ, ਕੀ ਮਸਲਾ ਹੈ?
ਸਰ, ਜੋ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਚੋਣਾਂ ਹੋਈਆਂ ਸੀ, ਉਹਦੇ ਵਿੱਚ ਪੰਚਾਇਤੀ ਚੋਣਾਂ ਦੌਰਾਨ ਜੋ ਨਤੀਜਾ ਘੋਸ਼ਿਤ ਕੀਤਾ ਗਿਆ ਸੀ, ਕੈਮਰਿਆਂ ਦੇ ਸਾਹਮਣੇ ਪੰਜ ਵਾਰੀ ਕਾਊਂਟਿੰਗ ਕੀਤੀ ਗਈ ਸੀ। ਇਸ ਦੇ ਬਾਵਜੂਦ ਵੀ ਵਿਰੋਧੀ ਵਿਰੋਧੀ ਪਾਰਟੀ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਗਰਲਾਲ ਸਿੰਘ ਦੇ ਚਾਚਾ ਜੀ ਪੰਚਾਇਤੀ ਚੋਣਾਂ ਝੂਠੇ ਸੀ, ਗਰਲਾਲ ਸਿੰਘ ਜੋ ਗਰਲਾਲ ਸਿੰਘ ਬੀਜੇ ਸਿੰਗਲਾ ਦਾ ਪੀਏ ਆ, ਐਮਐਲਏ ਦਾ, ਇਹ ਦੋਨੇ ਰਲ ਕੇ ਬਹੁਤ ਧੱਕਾਸ਼ਾਹੀ ਕਰ ਰਹੇ ਆ।
ਗਰਲਾਲ ਕੌਣ ਆ? ਗਰਲਾਲ ਸਿੰਘ ਕੌਣ? ਐਮਐਲਏ ਦਾ।
ਸਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਆ ਰਹੀ ਤੇ ਜੇ ਹੁਣ ਝੂਠਾ ਕੇਸ ਕਰਕੇ ਕਈ ਝੂਠੇ ਕੇਸ ਕੀਤੇ ਗਏ ਆ ਇਹਨਾਂ ਦੁਆਰਾ। ਬੀਜੇ ਸਿੰਗਲਾ ਦੁਆਰਾ ਇਹ ਵੀ ਕਿਹਾ ਗਿਆ ਸੀ ਮੌਜੂਦਾ ਸਰਪੰਚ ਨੂੰ, ਜਾਂ ਤਿੰਨ ਆਪਸ਼ਨਾਂ ਦਿੱਤੀਆਂ ਗਈਆਂ, ਜਾਂ ਤਾਂ ਸਾਡੀ ਪਾਰਟੀ ਜੁਆਇਨ ਕਰ ਲਾ, ਨਹੀਂ ਤੂੰ ਪਰ ਜਿਹੜੇ ਫਾਈਲ ਚੱਕੀ ਸੀ ਉਹ ਕਹਿ ਉਹ ਨਹੀਂ ਚੱਕਣੀ, ਨਹੀਂ ਤੂੰ ਤੇਰੇ ਤੇ ਪਰਚੇ ਪਾਵਾਂਗੇ। ਉਹਦੇ ਦੁਆਰਾ ਕਈ ਝੂਠੇ ਪਰਚੇ ਪਾਏ ਗਏ ਆ।
ਇਹ ਇਹ ਕਿਹਾ ਗਿਆ ਸੀ ਜਾਂ ਪਰਚੇ ਪਾਏ ਵੀ ਗਏ?
ਹਾਂਜੀ, ਪਾਏ ਗਏ ਆ ਝੂਠੇ।
ਪਰਚਾ ਪਾਇਆ ਗਿਆ ਕਿਹੜੇ ਕਾਹਦਾ ਪਰਚਾ ਪਾਇਆ ਸੀ?
ਹਾਂਜੀ, ਤੂਤ ਚੋਰੀ ਦਾ ਝੂਠਾ ਪਰਚਾ ਪਾਇਆ ਗਿਆ।
ਤੂਤ ਚੋਰੀ ਦਾ ਪਰਚਾ ਪਾਇਆ ਸੀ। ਕਿਹਨਾਂ ਤੇ ਪਾਇਆ ਸੀ ਇਹ?
ਹਾਂਜੀ, ਨਰਵੈਰ ਸਿੰਘ ਤੇ।
ਨਿਰਵੈਰ ਸਿੰਘ ਹੋਰਾਂ ਤੇ ਪਾਇਆ ਸੀ।
ਹਾਂਜੀ,
ਫਿਰ ਹੁਣ ਤੁਸੀਂ ਕਿੰਨੀਆਂ ਵੋਟਾਂ ਤੋਂ ਜਿੱਤੇ ਸੀ ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਕਾਊਂਟਿੰਗ ਹੋਈ ਸੀ, ਉਹ ਮੈਨੂੰ ਕਨਫਰਮ ਨਹੀਂ ਕਿੰਨੀਆਂ ਵੋਟਾਂ ਤੇ ਜਿੱਤੇ ਸੀ।
ਤੁਹਾਡੀ ਤੁਹਾਡੀ ਜਿੱਤ ਹੋਈ ਸੀ
ਨੌ ਨੌ ਵੋਟਾਂ ਤੇ ਕਹਿ ਰਹੇ ਆ ਵੀ ਜਿੱਤੇ ਸੀ।
ਤੇ ਤੁਹਾਨੂੰ ਖਦਸ਼ਾ ਹੈ ਵੀ ਕਿ ਅੱਜ ਵੀ ਕੋਈ ਸਰਕਾਰ ਤਾਂ ਧੱਕੇਸ਼ਾਹੀ ਕਰੂਗੀ ਜਿਵੇਂ ਸੀ?
ਹਾਂਜੀ, ਮੈਨੂੰ ਪੂਰਾ ਯਕੀਨ ਆ ਸਰਕਾਰ ਪੂਰਾ ਧੱਕਾਸ਼ਾਹੀ ਕਰੂ, ਕਿਉਂਕਿ ਜੋ ਐਸ ਡੀ ਐਮ ਹੈ ਉਹ ਬੀਜੇ ਸਿੰਗਲੇ ਦੀ ਚੰਗੀ ਕਨੈਕਸ਼ਨ ਆ ਉਹਦੇ ਨਾਲ। ਜੋ ਗੁਰਲਾਲ ਸਿੰਘ ਹੈ ਸਾਡੇ ਪਿੰਡ ਦਾ ਪੀ ਪਿੰਡ ਦਾ ਮੁੰਡਾ, ਉਹਦਾ ਪੀਏ ਆ, ਉਹਦੇ ਅੰਡਰ ਆ ਕੇ ਬੀਜੇ ਸਿੰਗਲਾ ਪੱਕਾ ਸਿਫਾਰਸ਼ ਪਵਾ ਕੇ ਵੋਟਾਂ 'ਚ ਘਪਲਾਬਾਜ਼ੀ ਕਰਵਾਊਗਾ।
ਹੂੰ
ਅੱਛਾ ਜੀ, ਵੋਟ ਤਾਂ ਵੱਧ ਹੈਗੀ ਹੈਗੀ ਆ ਸਰਪੰਚ ਜਿੱਤੇ ਹੋਏ ਦੀ, ਪਰ ਗੱਲ ਇਹ ਆ ਵੀ ਸਰਕਾਰ ਮੌਕੇ ਦੀ ਹੋਣੇ ਮਤਲਬ ਧੱਕੇ ਦੀ ਪੂਰਾ ਡਰ ਹੈ ਵੀ ਪੂਰਾ ਧੱਕਾ ਕਰਨ ਕਰਨਗੇ ਪੂਰਾ।
ਹਾਂਜੀ।
ਮਤਲਬ ਇਹ ਗੱਲ ਦਾ ਵੀ ਚਾਰ ਵਾਰ ਗਿਣਤੀ ਹੋ ਗਏ ਪਹਿਲਾਂ ਵੋਟਾਂ ਵੀ ਆ ਵੀ ਆਹ ਦੇ 'ਚ ਫਰਕ ਆ, ਇਹ 'ਚ ਫਰਕ ਆ, ਫਿਰ ਵੋਟਾਂ ਘਟਾਉਂਦੇ ਰਹੇ ਗਿਣਤੀ 'ਚ। ਵੋਟ ਜ਼ਿਆਦੇ ਸੀ, ਦਸ ਵੋਟਾਂ ਦੇ ਨੌ ਤੇ ਉਹਨੇ ਦਸਤਖਤ ਕੀਤੇ ਹੋਏ ਆ ਜੈਬ ਨੇ, ਤੇ ਹੁਣ ਦੁਬਾਰਾ ਫਿਰ ਗਿਣਤੀਆਂ ਕੇਸ ਲਾ ਕੇ ਹੁਣ ਗਿਣਤੀ ਤੇ ਆਏ ਆ।
ਕੀ ਲੱਗਦਾ ਸਹੀ ਹੋ ਰਿਹਾ ਧੱਕਾ ਹੋ ਰਿਹਾ? ਕੀ ਲੱਗਦਾ ਤੁਹਾਨੂੰ?
ਧੱਕਾ ਲੱਗਦਾ, ਧੱਕਾ ਜੀ ਸਾਰੇ ਸ਼ਰੇਆਮ ਹੋਇਆ ਪਿਆਗਾ ਜੀ। ਤੇ ਇਹ ਨਾ ਜੀ ਜਿਹੜਾ ਸਮਝ ਸਰਪੰਚ ਆਪਣੇ ਜਿੱਤਿਆ ਹੋਇਆ, ਇਹਦੇ ਘਰ ਵਾਲੀ ਦੇ ਫਾਰਮ ਭਰੇ ਸੀ ਜੀ। ਪਹਿਲਾਂ ਤਾਂ ਇਹਨੇ ਫਾਈਲ ਰੱਦ ਕਰਵਾਈ ਉਹ ਵੀ ਇਹ ਜਿੱਤ ਨਹੀਂ ਸਕਦੀ। ਉਦੋਂ ਬਾਅਦ ਚ ਜੀ ਇਹਦੀ ਫਾਈਲ ਰੱਦ ਕਰਵਾਈ ਸੀਗੀ ਇਹਨੇ ਜੈਬ ਸਿੰਘ ਨੇ ਜੀ, ਜੈਬ ਸਿੰਘ ਨੇ ਤੇ ਵਿਜੇ ਸਿੰਗਲੇ ਨੇ, ਦੋਵਾਂ ਨੇ ਰਲ ਕੇ ਕਰਵਾਈ ਆ ਜੀ।
ਫਾਈਲ ਕਿਹਨੇ ਰੱਦ ਕਰਵਾਈ ਸੀ?
ਹਾਂ, ਤੇ ਉਦੋਂ ਬਾਅਦ ਚ ਇਹਦੀ ਭਰਜਾਈ ਦੇ ਫਾਰਮ ਭਰੇ ਜੀ, ਉਹ ਫਾਰਮਾਂ ਤੇ ਇਹ ਜੇਤੂ ਹੋ ਗਿਆ। ਸਾਰਾ ਪਿੰਡ ਸਾਡਾ ਮਗਰ ਸੀ, ਇਹਨੇ ਆਖਤਾ ਸੀ ਵੀ ਮੈਂ ਨਹੀਂ ਉੱਠਦਾਗਾ। ਉਹ ਸਾਰਾ ਪਿੰਡ ਕਹਿੰਦਾ ਵੀ ਤੇਰੇ ਮਗਰ ਜਿੰਨੀ ਵੋਟ ਖੜੀ ਆ ਤਾਂ ਖੜੀ ਆ, ਤੂੰ ਕਹਿੰਦਾ ਫਾਈਲ ਨਾ ਚੱਕੀ। ਚੱਲ ਕੋਈ ਗੱਲ ਨਹੀਂ, ਜੇ ਤੇਰੀ ਘਰ ਵਾਲੀ ਦੀ ਫਾਈਲ ਚੱਕੀ ਗਈ ਤਾਂ ਤੇਰੀ ਭਰਜਾਈ ਦੀ ਫਾਈਲ ਤਾਂ ਭਰੀ ਹੋਈ ਆ ਨਾ, ਉਸੇ ਉਸੇ ਇਹਦੀ ਭਰਜਾਈ ਦੀ ਫਾਈਲ ਤੇ ਅਸੀਂ ਜੇਤੂ ਹੋ ਗਏ।
ਜੇ ਤੇ ਇਹ ਇਹ ਵੀ ਡਰ ਡਰ ਪਾਇਆ ਜਾ ਰਿਹਾ ਕਿ ਭਾਈ ਤੁਸੀਂ ਸਾਡੇ ਚ ਰਲੋ, ਇਹ ਵੀ ਕਿਹਾ ਗਿਆ ਸਰਪੰਚ?
ਹਾਂਜੀ ਹਾਂਜੀ, ਜਮਾ ਸ਼ਰੇਆਮ ਕਿਹਾ ਜੀ। ਕਹਿੰਦਾ ਕਿ ਵੀ ਚਾਹੇ ਤਾਂ ਕਹਿੰਦਾ ਸਾਡੇ ਸਰੋਪਾ ਪਵਾ ਲਾ, ਕਹਿੰਦਾ।
ਕੌਣ ਕਹਿੰਦਾ?
ਇਹ ਬੀਜੇ ਸਿੰਗਲਾ ਕਹਿੰਦਾ ਕਿ ਸਰੋਪਾ ਪਵਾ ਲਾ, ਕਹਿੰਦਾ ਨਰਵੈਰ ਨੂੰ, ਕਹਿੰਦਾ ਕਹਿੰਦਾ ਕਿ ਫੇਰ ਕਹਿੰਦਾ ਤੇਰੇ ਮੈਂ ਕੰਮ ਹੋਣ ਦੇ ਦੂੰਗਾ, ਨਹੀਂ ਕਹਿੰਦਾ ਫਿਰ ਤੇਰੇ ਤੇ ਪਰਚਾ ਪਊਗਾ। ਕਹਿੰਦਾ ਨਾ ਜੀ, ਹੋਣ ਨਹੀਂ ਦਿੱਤਾ, ਇਹ ਮਨਜ਼ੂਰੀ ਨਹੀਂ ਰਹਿਣ ਦਿੰਦਾ ਜੀ ਸਾਨੂੰ।
ਕੰਮ ਹੁਣ ਹੋਣ ਦਿੱਤਾ ਪਿੰਡ 'ਚ ਕੋਈ ਵੀ? ਹਾਂ ਹਾਂਜੀ
ਤੁਸੀਂ ਹੁਣ ਦੇਖ ਰਹੇ ਹੋ ਵੀ ਇੱਥੇ ਮਾਹੌਲ ਕੀ ਬਣਿਆ ਹੋਇਆ। ਚੋਣ ਆਯੋਗ ਨੇ ਸਰਟੀਫਿਕੇਟ ਜਾਰੀ ਕੀਤਾ ਬੰਦੇ ਨੂੰ ਸਰਪੰਚੀ ਜਿੱਤਣ ਦਾ, ਵੋਟਾਂ ਵਾਲੇ ਦਿਨ ਦਾ ਜਿਹਦੇ ਉਹਦੇ ਵੀ ਪੰਜ ਵਾਰ ਕਾਊਂਟਿੰਗ ਹੋਈ ਆ, ਸਮਰੱਥ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਬੰਦੇ ਨੂੰ ਜੇਤੂ ਘੋਸ਼ਿਤ ਕੀਤਾ ਗਿਆ।
ਹਾਂ
ਇਹ ਕੋਈ ਐ ਨਹੀਂ ਹੈਗਾ ਮਸਲਾ ਵੀ ਜੇਤੂ ਹ- ਸਰਪੰਚ ਹਜੇ ਤੱਕ ਬਣੇ ਹੀ ਨਹੀਂ ਹੈਗਾ। ਸਰਪੰਚ ਪਿੰਡ 'ਚ ਬਣ ਚੁੱਕਿਆ ਹੈਗਾ। ਸਰਪੰਚ ਬਣੇ ਨੂੰ ਲਗਭਗ ਦੋ ਮਹੀਨੇ ਹੋਣ ਵਾਲੇ ਹੋ ਗਏ, ਪਰ ਜੋ ਵਿਰੋਧੀ ਧਿਰ ਦਾ ਬੰਦਾ ਅਸਲ ਉਸ ਤੋਂ ਆਪਦੀ ਹਾਰ ਬਰਦਾਸ਼ਤ ਨਹੀਂ ਹੋ ਰਹੀ। ਵੱਡਾ ਮਸਲਾ ਇਹ ਆ। ਦੂਸਰੀ ਗੱਲ ਇਹ ਆ ਗਈ, ਉਹਨੂੰ ਥਾਪੜਾਗਾ ਹੁਣ ਦੀ ਸਰਕਾਰ ਦਾ।
ਅੱਛਾ।
ਉਹ ਬੰਦਾ ਹੈਗਾ ਦਲ ਬਦਲੂ। ਮੇਰੀ ਤਾਂ ਸਰਕਾਰ ਨੂੰ ਵੀ ਅਪੀਲ ਆ ਵੀ ਇਹ ਪਹਿਲਾ ਬੰਦਾ ਅਕਾਲੀਆਂ 'ਚ ਰਿਹਾ, ਫਿਰ ਇਹ ਬੰਦਾ ਕਾਂਗਰਸ 'ਚ ਰਿਹਾ, ਫਿਰ ਇਹ ਬੰਦਾ ਝਾੜੂ 'ਚ ਗਿਆ, ਵੀ ਤੁਸੀਂ ਜਿਹਦੀ ਪਿੱਠ ਥਾਪੜੀ ਜਾਂਦੇ ਹੋ, ਰਹਿਣਾ ਤੁਹਾਡੇ ਨਾਲ ਵੀ ਨਹੀਂ ਇਹ।
ਦੀ ਪਾਰਟੀ 'ਚ ਵੀ ਰਹੇ।
ਹਾਂ, ਇਹ ਬੰਦਾ ਦਲ ਬਦਲੂ ਆ, ਇਹਨੇ ਦਲ ਬਦਲ ਲੈਣਾ। ਪਰ ਜਿਹੜੇ ਪਿੰਡ ਨੇ ਹੁਣ ਫਤਵਾ ਦਿੱਤਾ, ਜਿਹੜੇ ਬੰਦੇ ਨੂੰ ਸਰਪੰਚ ਘੋਸ਼ਿਤ ਕਰਤਾ, ਉਸ ਬੰਦੇ ਨੂੰ ਲੋਕਤੰਤਰ ਨੂੰ, ਆ ਲੋਕਤੰਤਰ ਹੀ ਹੈ ਨਾ ਜਿਹੜੇ ਬੰਦੇ ਇੱਥੇ ਬੈਠੇ ਆ, ਉਹਨੂੰ ਇਹ ਹੈਰਾਨ ਕਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ।
ਕਿ ਜਿਵੇਂ ਪ- ਇਸ ਦੇ ਵਿੱਚ ਤਾਂ ਪਿੰਡ ਦੇ ਪਿੰਡ ਦੇ ਵਿੱਚ ਵੀ ਦੁਫਾੜ ਪੈਂਦਾ, ਪਹਿਲਾਂ ਵੋਟਾਂ ਹੋਈਆਂ ਉਸ ਵੀ ਬੜਾ ਕੁਝ, ਤਾਂ ਹੁਣ ਵੀ ਪਿੰਡ ਦੇ ਵਿੱਚ ਵੀ ਦੁਫਾੜ ਪੈਂਦਾ
ਪੂਰਾ ਜੀ। ਹੁਣ ਜਦੋਂ ਐਮਐਲਏ ਸਾਹਿਬ ਪਿੰਡ ਦੇ ਵਿੱਚ ਗਏ ਸੀਗੇ, ਉਦੋਂ ਸਰੋਪਾ ਪਾਉਣ ਵਾਲੀ ਗੱਲ ਆ ਜਿਹੜੀ ਬਿਲਕੁਲ ਸੱਚੀ ਹੈ ਇਹ। ਉਹਨਾਂ ਨੇ ਇਹ ਕਿਹਾ ਸੀਗਾ ਵੀ ਸਾਡੇ ਨਾਲ ਕੋਈ ਵੀ ਬੰਦਾ ਕਹਿੰਦਾਗਾ ਵੀ ਤੁਹਾਡੇ ਕੰਮ, ਇਹ ਆਮ ਦੇਖਣ 'ਚ ਹੀ ਆਉਂਦਾਗਾ ਵੀ ਮ- ਜਿਹੜਾ ਮੌਜੂਦਾ ਬੰਦਾ ਹੁੰਦਾ ਉਹ ਕਹਿੰਦਾ ਮੇਰੀ ਜੇ ਮੈਂ ਤਾਂ ਕੰਮ ਕਰਵਾਉਂਗਾ ਜੇ ਮੇਰਾ ਬੰਦਾ ਸਰਪੰਚ ਮੇਰੇ ਨਾਲ ਰਲ ਜੇ।
ਐਮਐਲਏ ਨੇ ਕਿਹਾ।
ਪਰ ਇਹ ਹੁਣ ਜਿਹੜੇ ਬੰਦੇ ਆ ਪਾਰਟੀ ਅਮ, ਅਕਾਲੀ ਦਲ ਨਾਲ ਸੰਬੰਧਿਤ ਨੇ, ਮੇਰੀ ਅਕਾਲੀ ਦਲ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਹਾਡੀ ਪਾਰਟੀ ਸੁੱਕੀ ਹੋਈ ਆ, ਆ ਜੜਾਂ ਫੁੱਟੀਆਂ ਨੇ, ਇਹਨਾਂ ਦੇ ਨਾਲ ਖੜੋ ਯਾਰ ਆ ਕੇ, ਤੁਸੀਂ ਇਹਨਾਂ ਦੇ ਨਾਲ ਸਪੋਰਟ ਕਰੋ ਆ ਕੇ। ਇੱਕ ਬੰਦਾ ਜੀ ਖੜਾ ਹੋਇਆਗਾ, ਆ ਕੇ ਇੱਥੇ ਸਮਰਥਨ ਦਿਓ। ਜੇ ਤੁਸੀਂ ਹੁਣ ਬੰਦੇ ਨਾਲ ਐਡਾ ਧੱਕਾ ਹੁੰਦਾ, ਰੀਕਾਊਂਟਿੰਗ ਦਾ ਮਤਲਬ ਕੀ ਰਹਿ ਜਾਂਦਾ? ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਧੱਕਾ ਹੋਊਗਾ ਯਾਰ, ਹੋਰ ਕੀ ਹੋਣਾ? ਆਪਦੇ ਬੰਦੇ ਨੂੰ ਜੇਤੂ ਘੋਸ਼ਿਤ ਕਰਨਾਗਾ। ਤੁਹਾਡੇ ਸਾਹਮਣੇ ਰਿਜ਼ਲਟ ਵੀ ਇਹੀ ਆਉਣਾਗਾ। ਉਸ ਤੋਂ ਬਾਅਦ ਕੀ ਹੋ ਸਕਦਾ? ਪਿੰਡ ਦੇ ਵਿੱਚ ਲੜਾਈ ਹੋਊਗੀ, ਜਿਹੜੀ ਇਹ ਦੋ ਵਾਰ ਪਹਿਲਾਂ ਕਰ ਚੁੱਕੇ ਆ। ਸਾਡੇ ਪਿੰਡ ਦੇ ਇਹ ਜਿਹੜੇ ਮੌਜੂਦਾ ਮੈਂਬਰ ਆ, ਉਹਨਾਂ ਦੀ ਵੀ ਮਾਰ ਕੁਟਾਈ ਇਹ ਕਰ ਚੁੱਕੇ ਨੇਗੇ। ਕੁਝ ਵੀ ਹੋ ਸਕਦਾ।
ਡਰਾਵਾ ਦਿੱਤਾ ਗਿਆ ਸੀ ਐਮਐਲਏ ਦੇ ਵੱਲੋਂ ਵੀ ਸਾਡੇ ਚ ਰਲੋ ਨਹੀਂ ਪਰਚੇ ਪਾਵਾਂਗੇ?
ਪਰਚੇ ਪਰਚੇ ਪਾਵਾਂਗੇ ਕੀ ਜੀ, ਪਰਚੇ ਇਹਨਾਂ ਨੇ ਪਵਾਏ ਨੇ। ਤੂੰ ਤ- ਇੱਕ ਤੂਤ ਛਾਂਗਿਆ ਸੀਗਾ, ਤੂਤ ਛਾਂਗਣ ਦਾ ਵੀ ਪਰਚਾ ਹੋਇਆਗਾ ਔਰ ਪਰਚਾ ਉਹਨਾਂ ਦਿਨਾਂ 'ਚ ਪਵਾਇਆ ਗਿਆ ਜਦੋਂ ਛੁੱਟੀਆਂ ਹੁੰਦੀਆਂ ਨੇ ਕਿ ਬੰਦਾ ਦੋ ਤਿੰਨ ਦਿਨ ਲਾ ਆਵੇ ਜੇਲ੍ਹ ਦੇ ਵਿੱਚ। ਦੋ ਤਿੰਨ ਦਿਨ ਉਸ ਬੰਦੇ ਨੇ ਲਵਾਏ ਨੇਗੇ। ਇਹ ਸਾਰੇ ਦਾ ਸਾਰਾ ਕਿਹਦੀ ਸ਼ਹਿ ਤੇ ਹੁੰਦਾ? ਇਕੱਲੇ ਬੰਦੇ ਦੀ ਸ਼ਹਿ ਤੇ ਤਾਂ ਹੁੰਦਾ ਨਹੀਂ ਹੁੰਦਾ, ਸਰਕਾਰਾਂ ਦੀ ਸ਼ਹਿ ਤੇ ਹੁੰਦਾ ਇਹ। ਤਾਂ ਮੇਰੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਗਵਰਨਮੈਂਟ ਨੂੰ ਵੀ ਬੇਨਤੀ ਆ ਵੀ ਦੇਖੋ, ਤੁਸੀਂ ਇਸ ਤਖਤ ਤੇ ਸਦਾ ਨਹੀਂ ਬਹਿਣਾ, ਲੋਕਾਂ ਨੇ ਇਸੇ ਪਿੰਡ 'ਚ ਰਹਿਣਾ, ਲੋਕਾਂ ਦੇ ਵਿੱਚ ਤੁਸੀਂ ਵਿਚਰਨਾ ਵੀ ਆ। ਤੁਸੀਂ ਆਪਦੇ ਆਪ ਨੂੰ ਲੋਕਾਂ 'ਚ ਵਿਚਰਨ ਜੋਗਾ ਛੱਡ ਲਓ।
ਹਾਂਜੀ ਹਾਂਜੀ।
ਮੈਨੂੰ ਧੱਕਾ ਮਾਰ ਕੇ ਸਿੱਟਿਆ ਜੀ, ਨਾ ਮੇਰੇ ਥੱਪੜ ਮਾਰਿਆ।
ਅੱਛਾ, ਤੁਸੀਂ ਸਾਬਕਾ ਪੰਚ?
ਹਾਂ। ਹਾਂ, ਮੈਂ ਮੈਂਬਰ ਹਾਂ ਜੀ, ਮੈਂ ਮੈਂਬਰ ਨਹੀਂ ਹੈਗੀ।
ਤਾਂ
ਮੈਨੂੰ ਸੱਤ ਦਿਨਾਂ ਮਗਰੋਂ ਅੱਜ ਛੁੱਟੀ ਦਿੱਤੀ ਹੈਗੀ, ਕੋਈ ਕਾਰਵਾਈ ਨਹੀਂ ਹੋਈ ਹੈਗੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ?
ਨਾ।
ਵਿਰੋਧੀ ਪਾਰਟੀ ਦੇ ਸਰਪੰਚ ਵੱਲੋਂ ਮਾਰਿਆ ਗਿਆ ਜੀ।
ਵਿਰੋਧੀ ਤੇ
ਹਾਂ ਹਾਂ।
ਜਿਹੜਾ ਪਹਿਲਾਂ ਸੀ ਉਮੀਦਵਾਰ ਸੀ ਜਿਹੜਾ ਜੀ, ਉਹਨਾਂ ਨੇ ਮਾਰਿਆ ਸੀ ਆ ਸ਼ਰੇਆਮ ਵਿਜੇ ਸਿੰਗਲਾ ਉਹਦੇ ਜਿਹੜਾ ਬਿਲਡਿੰਗ ਦੇ ਉਦਘ- ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਇਹ ਬਿਲਡਿੰਗਾਂ ਦਾ ਉਦਘਾਟਨ ਕਰਦੇ ਫਿਰਦੇ ਆ, ਉਹ ਪਤਾ ਨਹੀਂ ਕਿਹੜੇ ਰਾਤੋਂ ਰਾਤ ਉਸਰੀ ਆ ਬਿਲਡਿੰਗ, ਉਹ ਤਾਂ ਬਹੁਤ ਪੁਰਾਣੀ ਬਿਲਡਿੰਗ ਆ ਜਿਹਦੀ ਹੋਈ ਆ।
ਹਾਂ,
ਚਲੋ ਉਹ ਤਾਂ ਗੱਲਾਂ ਪਰਾਂ ਰਹਿ ਗਈਆਂ, ਪਰ ਉਹਦੇ ਬਹੁਤ ਕੁਝ ਹੋਇਆ। ਉਹਦੀ ਹਾਂ ਮੌਜੂਦਗੀ ਦੇ ਵਿੱਚ ਬੀਬੀ ਨੂੰ ਧੱਕਾ ਵੱਜਿਆਗਾ। ਤੇ ਜੇ ਅੱਜ ਇਹੋ ਜਿਹਾ ਕੁਝ ਹੁੰਦਾਗਾ, ਮਤਲਬ ਰਾਜਨੀਤੀ ਪਲਟ ਜਾਂਦੀ ਆ ਆਪਦੀ ਸ਼ਾਇਦ ਤੇ ਧੱਕੇਸ਼ਾਹੀ ਤੇ ਇਹ ਸਰਪੰਚ ਦੂਜੇ ਨੂੰ ਘੋਸ਼ਿਤ ਕਰ ਦਿੰਦੇ ਨੇਗੇ, ਤਾਂ ਪਿੰਡ ਦੇ ਵਿੱਚ ਦਫਾੜ ਵੀ ਹੋਊਗਾ ਔਰ ਅਸਾਰ ਵਿਗੜਨਗੇ।
ਫਿਰ ਵੀ ਦੋ ਫਾੜ ਵਾਲਾ ਕੰਮ ਆ, ਵਿਗੜਨ
ਨਾਲੇ ਜੀ ਸਰਪੰਚ ਸਾਡਾ ਐਡਾ ਵਧੀਆ ਗਾ ਜੀ, ਜਿਹੜਾ ਜੇਤੂ ਹੋਇਆਗਾ ਜੀ, ਗਿਆਰਾਂ ਹਜ਼ਾਰ ਰੁਪਿਆ ਸ਼ਗਨ ਸਕੀਮ ਦਿੱਤੀ ਜਾਂਦੀ ਹੈ ਜੇਬ ਚੋਂ ਉਹਦੇ ਆਪਦੀ ਚੋਂ ਗਰੀਬਾਂ ਦੀਆਂ ਕੁੜੀਆਂ ਨੂੰ ਜੀ। ਇੱਕੀ ਸੌ ਰੁਪਿਆ ਦਿੱਤਾ ਜਾਂਦਾ ਕੁੜੀਆਂ ਨੂੰ ਆਪਦਾ ਦੇਖੀ ਜਾਪੇ ਵੇਲੇ ਜੀ, ਆਪਦੇ ਵੱਲ ਸਹਾਇਤਾ।
ਆਪਦੇ ਵੱਲੋਂ ਮਤਲਬ ਸਹਾਇਤਾ ਕਰਦੇ ਨੇ। ਮਾਨੀ ਗੁਲ ਵੀ ਸਾਡੇ ਨਾਲ ਨੇ। ਮਾਨੀ, ਕਿਵੇਂ ਦੇਖਦੇ ਹੋ ਜੋ ਆਹ ਮਾਨਸਾ ਦਾ ਪਿੰਡ ਬੁਰਜ ਹਰੀ ਦੇ ਵਿੱਚ ਆ ਆ ਜੋ ਕਨਸੈਪਟ ਜੋ ਚੱਲ ਰਿਹਾ, ਸਿੱਧਮ ਸਿੱਧੀ ਇਨਵੋਲਵਮੈਂਟ ਜਿਹੜੀ ਹੈਗੀ ਆ ਉਹ ਮੌਜੂਦਾ MLA ਦੱਸੀ ਜਾ ਰਹੀ ਹੈ?
ਦੇਖੋ ਜੀ, ਸਿੰਪਲ ਗੁੰਡਾਗਰਦੀ ਆ ਜਿਹੜਾ MLA ਕਰਦਾ ਪਿਆ ਇੱਥੇ। ਕੋਈ ਵੀ MLA ਹੈ, ਕੋਈ ਵੀ ਜਿਹੜਾ ਚੁਣਿਆ ਹੋਇਆ ਬੰਦਾ, ਜਿਹੜਾ ਨੁਮਾਇੰਦਾ ਹੁੰਦਾ, ਉਹਨੂੰ ਇੰਨੀ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ। ਆ ਪਿੰਡ ਦੇ ਲੋਕ ਖੜੇ ਸਾਰੇ, ਬੁਰਜਹਰੀ ਪਿੰਡ ਹੈ ਮਾਨਸਾ ਦਾ ਇਹ। ਇਹਨਾਂ ਨੇ ਸਰਪੰਚ ਚੁਣਿਆ, ਜਿੱਦੇ ਸਰਪੰਚ ਚੁਣਿਆ ਉਹਦੇ ਚਾਰ ਪੰਜ ਵਾਰ ਰੀਕਾਊਂਟਿੰਗ ਕੀਤੀ ਗਈ, ਸਿਰਫ ਇਸ ਕਰਕੇ ਕਿ ਥੋੜੀਆਂ ਵੋਟਾਂ ਦਾ ਫਰਕ ਸੀਗਾ, ਨੌ ਦਸ ਵੋਟਾਂ ਦਾ ਫਰਕ ਸੀਗਾ। ਉਸ ਦਿਨ ਜਦੋਂ ਰੀਕਾਊਂਟਿੰਗ ਕੀਤੀ ਗਈ, ਸਾਰਾ ਕੁਝ ਹੋ ਗਿਆ, ਉੱਥੇ ਤੁਹਾਡੇ ਅਫਸਰ ਬੈਠੇ ਆ, ਵੱਡੇ ਵੱਡੇ ਅਫਸਰ ਬੈਠੇ ਆ, ਸਾਰਾ ਕੁਝ ਹੋ ਗਿਆ, ਤੁਹਾਨੂੰ ਸਰਟੀਫਿਕੇਟ ਵੀ ਮਿਲ ਗਿਆ। ਉਸ ਤੋਂ ਬਾਅਦ ਇਹਨਾਂ ਨੇ ਪਟੀਸ਼ਨ ਪਾਤੀ, ਚਲੋ ਪਟੀਸ਼ਨ ਪਾਉਣ ਦਾ ਹੱਕ ਹੈ। ਉਸ ਤੋਂ ਬਾਅਦ ਡੀਸੀ ਕੋਲ ਪਟੀਸ਼ਨ ਪੈਣੀ ਹੁੰਦੀ ਹੈ, ਐਸਡੀਐਮ ਨੂੰ ਦੇਤਾ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਐਸਡੀਐਮ ਹੈ ਇੱਥੇ ਬੈਠਾ, ਉਹ ਕੀ ਉਹ MLA ਤੋਂ ਬਾਹਰ ਹੈ? ਕੀ ਉਹ ਸਰਕਾਰ ਤੋਂ ਬਾਹਰ ਹੈ? ਉਹਨਾਂ ਨੇ ਇੰਨੀ ਫਾਸਟ ਮਤਲਬ ਜਿਹੜੀਆਂ ਪ੍ਰੋਸੀਡਿੰਗ ਕੀਤੀਆਂ, ਇਹਦੀਆਂ ਪੇਸ਼ੀਆਂ ਹੋਈਆਂ, ਉਸ ਤੋਂ ਬਾਅਦ ਹੁਣ ਰੀਕਾਊਂਟਿੰਗ ਦੱਸਤੀ ਵੀ ਰੀਕਾਊਂਟਿੰਗ ਹੋਊਗੀ। ਕਦੇ ਤੁਸੀਂ ਸੁਣਿਆ ਵੀ ਛੇਤੀ ਛੇਤੀ ਵੀ ਇਹ ਜਿਹੜੇ ਇਹ ਪਟੀਸ਼ਨਾਂ ਪੈਂਦੀਆਂ ਨੇ ਰੀਕਾਊਂਟਿੰਗ ਦੀਆਂ ਤੇ ਇੰਨੀ ਤੇਜ਼ੀ? ਗੱਲ ਇੰਨੀ ਹੈ ਵੀ ਜਿਹੜਾ ਇਹ ਜਿਹੜਾ ਵਿਰੋਧੀ ਧਿਰ ਹੈ, ਯਾਨੀ ਕਿ ਜਿਹੜੇ ਵਿਰੋਧੀ ਨੇ, ਜਿਹੜੇ ਹਾਰੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਉਹਦੀ ਜਿਹੜੀ ਜਿਹੜੀ ਲੇਡੀਜ਼ ਖੜੇ ਹੋਏ ਸੀਗੇ, ਉਹ ਜਿਹੜਾ ਸਾਡਾ MLA ਉਹਦੇ ਕਿਸੇ ਪੀਏ ਪੂਏ ਦੀ ਕੋਈ ਭਰਜਾਈ ਆ ਜਾਂ ਚਾਚੀ ਆ, ਚਾਚੀ ਆ। ਮਤਲਬ ਜਿਹੜਾ MLA ਉਹ ਇਹ ਚ ਪਰਸਨਲ ਇੰਟਰਸਟ ਦਿਖਾ ਰਿਹਾ ਹੈ। ਉਹ ਜਿਹੜੀ ਦੂਜੀ ਧਿਰ ਹੈਗੀ ਜਿਹੜੀ ਜਿੱਤੀ ਹੋਈ ਆ, ਉਹ ਤੇ ਝੂਠੇ ਪਰਚੇ ਪਵਾਈ ਜਾਂਦਾ, ਕਦੇ ਤੂਤ ਚੋਰੀ ਦਾ ਪਰਚਾ, ਪਿੰਡ ਨੇ ਤੂਤ ਛਾਂਗਿਆ, ਤੂਤ ਚੋਰੀ ਦਾ ਕਿਹੜਾ ਪਰਚਾ ਹੁੰਦਾ? ਸੁਣਿਆ ਕਦੇ ਤੂਤ ਚੋਰੀ ਦਾ ਪਰਚਾ? ਹੁਣ ਇੰਨਾ ਧੱਕਾ ਜੇ ਤੁਸੀਂ ਲੋਕਾਂ ਨਾਲ ਕਰੋਗੇ, ਦੇਖੋ ਆਮ ਆਦਮੀ ਪਾਰਟੀ ਨੂੰ ਵਹਿਮ ਪਿਆ ਹੋਇਆ ਵੀ ਅਸੀਂ ਲੋਕਾਂ ਨਾਲ ਧੱਕੇ ਕਰ ਲਾਂਗੇ, ਅਸੀਂ ਸਰਪੰਚ ਬਣਾ ਲਾਂਗੇ, ਪਰ ਪਿੰਡ 'ਚ ਤਾਂ ਲੋਕਾਂ ਨਹੀਂ ਰਹਿਣਾ, ਇਹਨਾਂ ਨੂੰ ਪਤਾ ਨਹੀਂ ਵੀ ਜਿਹੜਾ ਕੀ ਹੋਈ ਜਾਂਦਾ, ਕੀ ਕਰਦੇ ਪਏ ਆ। ਤੁਸੀਂ ਰੁਪਈਏ ਵੀ ਕਮਾ ਲਓਗੇ, ਤੁਸੀਂ ਪਿੰਡ ਦਾ ਵਿਕਾਸ ਵੀ ਨਹੀਂ ਕਰਾਓਗੇ, ਫਿਰ ਕੀ ਹੋ ਜਾਊਗਾ? ਇਹਨਾਂ ਨੂੰ ਵਹਿਮ ਪਿਆ ਹੋਇਆ ਵੀ ਅੱਗੇ ਸਤਾਈ ਆ ਗਈ, ਅਸੀਂ ਸਰਪੰਚ ਬਣਾ ਲਈਏ ਪਹਿਲਾਂ ਪਹਿਲਾਂ, ਉਸ ਤੋਂ ਬਾਅਦ ਵੋਟਾਂ ਦੇ ਵਿੱਚ ਧੱਕਾ ਕਰਾਂਗੇ। ਐਂ ਧੱਕਾ ਨਹੀਂ ਹੁੰਦਾ ਹੁੰਦਾ।
ਲੱਗਦਾ ਕਿਸੇ ਭਰਮ ਭੁਲੇਖੇ ਦੇ ਵਿੱਚ ਤੁਰੇ ਫਿਰਦੇ ਨੇ, ਤੁਸੀਂ ਵੀ ਗੱਲ ਕਰੀਏ।
ਨਹੀਂ, ਬੜੇ ਬੜੇ ਸਾਰੇ ਇਹਨਾਂ ਨੂੰ ਬੜਾ ਵਹਿਮ ਹੋਇਆ ਪਿਆਗਾ ਕਿ ਸਾਡੇ ਕੋਲੇ ਪਾਵਰ ਆ ਗਈ, ਸਾਡੇ ਅਫਸਰ ਨੇ ਸਾਡੇ। ਹੁਣ ਤੁਸੀਂ ਦੇਖੋ ਵੀ ਜਿਹੜੇ ਹੁਣ ਆਹ ਰੀਕਾਊਂਟਿੰਗ ਵਾਸਤੇ ਡਿਊਟੀ ਲਾਈ ਆ, ਇੱਕ ਤਾਂ ਐਸਡੀਓ ਹੈ, ਇੱਕ ਜੂਨੀਅਰ ਇੰਜੀਨੀਅਰ ਹੈਗਾ ਜੇਈ, ਇੱਕ ਕਿਸੇ ਮੈਥ ਟੀਚਰ ਦੀ ਡਿਊਟੀ ਲਾਤੀ, ਤਿੰਨ ਮੈਥ ਟੀਚਰ ਲਾ ਰੱਖੇ ਨੇ। ਹੁਣ ਇਹਦੇ 'ਚ ਤੁਸੀਂ ਦੱਸੋ ਵੀ ਆਹ ਐਸਡੀਐਮ ਦਾ ਆਰਡਰ ਹੈਗਾ, ਇਹਦੇ 'ਚ ਕਿੱਥੇ ਲਿਖਿਆ ਵੀ ਕਿਉਂ ਇਹ ਲੋੜ ਲੋੜ ਪਈ? ਹੁਣ ਕੁਝ ਨਹੀਂ ਦੱਸਿਆ ਐਸਡੀਐਮ ਨੇ।
ਅੱਛਾ, ਇਹਦੇ ਇਹ ਵੀ ਕਾਰਨ ਵੀ ਨਹੀਂ ਦੱਸਿਆ ਗਿਆ।
ਇਹ ਇਹ ਆਰਡਰ ਹੈਗਾ ਵੀ ਇਹ ਰੀਕਾਊਂਟਿੰਗ ਹੋਣੀ ਹੈ, ਇਹ 'ਚ ਐਸਡੀਐਮ ਨੇ ਆਏ ਨਹੀਂ ਦੱਸਿਆ ਵੀ ਰੀਕਾਊਂਟਿੰਗ ਕਿਉਂ ਹੋਣੀ ਚਾਹੀਦੀ ਆ। ਕਾਰਨ ਤੇ ਹੋਵੇ ਨਾ। ਤੂੰ ਸੁਣਵਾਈ ਕੀਤੀ ਆ, ਉਹੀ ਅਫਸਰ ਉੱਥੇ ਸੀ, ਉਹੀ ਅਫਸਰ ਹੁਣ ਗਿਣਤੀ ਵੇਲੇ ਜਿਹੜੇ ਉੱਥੇ ਅਫਸਰ ਬੈਠੇ ਨੇ, ਤੂੰ ਦੱਸ ਵੀ ਸਾਡਾ ਅਫਸਰ ਗਲਤ ਹੈ, ਸਾਡੇ ਅਫਸਰ ਦੀ ਗਲਤੀ ਸੀ, ਉਹ ਤੇ ਪਰਚਾ ਪਾਓ, ਉਹ ਤੇ ਐਕਸ਼ਨ ਲਓ।
ਉਹੀ ਅਫਸਰ ਦੁਬਾਰਾ ਦੁਬਾਰਾ ਕਾਰਵਾਈ ਕਰੀ ਜਾਂਦੇ ਆ। ਹੁਣ ਇਹਦੇ 'ਚ ਕਿਤੇ ਨਹੀਂ ਲਿਖਿਆ, ਤੇ ਬਸ ਐਂ ਲਿਖਤਾ ਸੁਣਵਾਈ ਕੀਤੀ ਤੇ ਰੀਕਾਊਂਟਿੰਗ ਕੀਤੀ ਜਾਵੇ। ਇਹ ਜਮਹੂਰੀ ਪ੍ਰਕਿਰਿਆ ਸੀ। ਇਹ ਸਾਰੇ ਜਿਹੜੇ ਪਿੰਡ ਦੇ ਬੰਦੇ ਖੜੇ ਹੈਗੇ ਬੁਰਜਹਰੀ ਦੇ, ਇਹਨਾਂ ਨੇ ਵੋਟਾਂ ਪਾਈਆਂ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਅਸੀਂ ਰੀਕਾਊਂਟਿੰਗ ਕਰਨੀ ਹੈ। ਉਹ ਤੁਸੀਂ ਦੇਖੋ ਵੀ ਪੰਦਰਾਂ ਦਸ ਨੂੰ ਪੋਲਾਂ ਹੋਈਆਂ, ਦਸਵੇਂ ਮਹੀਨੇ ਚੋਂ ਕਿੰਨਾ ਚੌਥਾ ਮਹੀਨਾ ਆ ਗਿਆ, ਛੇ ਮਹੀਨੇ ਹੋ ਗਏ। ਛੇ ਮਹੀਨੇ ਬਾਅਦ ਕਿਸੇ ਪਿੰਡ ਦੀ ਜਿਹੜੀ ਕਾਊਂਟਿੰਗ ਹੈ, ਜਿਹੜੇ ਡੱਬੇ ਆ ਉਹਨਾਂ ਨੂੰ ਦੁਬਾਰਾ ਖੋਲ ਕੇ ਉਹਨਾਂ ਨੂੰ ਦੁਬਾਰਾ ਵੋਟਾਂ ਗਿਣਨੀਆਂ। ਉਸ ਤੋਂ ਬਾਅਦ ਇਹਦੇ 'ਚ ਇਹਨਾਂ ਨੇ ਲਿਖਤਾ ਕਿ ਜਿਹੜੀ ਵੀਡੀਓਗ੍ਰਾਫੀ ਹੋਊਗੀ ਉਹ ਸੀਕ੍ਰੇਸੀ ਆਫ VOTING ਨੂੰ ਮੇਨਟੇਨ ਰੱਖਣ ਲਈ ਬੈਲਟ ਪੇਪਰਾਂ ਤੇ ਨਹੀਂ ਅਸੀਂ ਮਾਰਾਂਗੇ। ਦੇਖੋ ਕਿੱਡੀ ਵੱਡੀ ਚਲਾਕੀ ਹੈ। ਕਿੱਥੇ ਲਿਖਿਆ ਪੰਚਾਇਤੀ ਐਕਟ ਦੇ ਵਿੱਚ? ਜਿਹੜੇ ਬੈਲਟ ਪੇਪਰ ਹੁੰਦੇ ਆ ਉਹਦੇ ਉੱਤੇ ਸਟੈਂਪ ਲੱਗੀ ਹੁੰਦੀ ਹੈ, ਉਹਦੇ ਉੱਤੇ ਜੇ ਤੁਸੀਂ ਵੀਡੀਓਗ੍ਰਾਫੀ ਕਰਨੀ ਹੈ ਦਿਖਾਓ ਵੀ ਇਹ ਫਲਾਣੇ ਬੰਦੇ ਦੀ ਆ, ਆ ਫਲਾਣੇ ਬੰਦੇ ਦੀ ਆ, ਆ ਵੋਟ ਕਿਹੜੇ ਸਰਪੰਚ ਦੀ ਹੈ, ਕਿਹੜੇ ਕੋਈ ਕੁਛ ਨਹੀਂ ਉਹਦੇ ਉੱਤੇ, ਉਹ ਤੇ ਕਿਹੜਾ ਇਹ ਲਿਖਿਆ ਵੀ ਇਹ ਫਲਾਣੇ ਬੰਦੇ ਨੇ ਵੋਟ ਪਾਈ ਹੈ ਜਾਂ ਇਹਦੇ ਸਾਈਨ ਹੋਇਆ, ਉਹਦੀ ਕਾਹਦੀ ਸੀਕ੍ਰੇਸੀ ਰਹਿ ਗਈ?
ਉਹ ਤਾਂ ਕੋਈ ਨਾਮ ਵੀ ਨਹੀਂ ਲਿਖਿਆ ਹੁੰਦਾ। ਹਾਂ, ਉਹ 'ਚ ਕੋਈ ਸੀਕ੍ਰੇਸੀ ਰਹੇਗੀ?
ਤੁਸੀਂ ਦੇਖਿਆ ਹੋਣਾ ਪਿਛਲੀ ਵਾਰ ਜਦੋਂ ਕੈਮਰਾ ਲੱਗਿਆ ਹੁੰਦਾ ਉਦੋਂ ਵੋਟਾਂ ਇੱਧਰ ਉੱਧਰ ਕਰਦੇ ਹੁੰਦੇ ਆ ਜਾਂ ਵੋਟਾਂ ਪਾੜ ਦਿੰਦੇ ਆ। ਉਹ ਚੀਜ਼ਾਂ ਲੁਕਾਉਣ ਮੈਨੂੰ ਅੱਜ ਵੀ ਖਦਸ਼ਾ ਹੈਗਾ, ਪਿੰਡ ਵਾਲਿਆਂ ਨੂੰ ਵੀ ਹੈਗਾ, ਇਹਨਾਂ ਨੂੰ ਵੀ ਹੈਗਾ, ਸਾਰਿਆਂ ਨੂੰ। ਪੁੱਛੋ ਇਹਨਾਂ ਨੂੰ, ਧੱਕਾ ਕਰਨ ਨੂੰ ਫਿਰਦੇ ਆ ਨਾ ਇਹ।
ਹਾਂਜੀ ਹਾਂ, ਉਹਦੇ ਵੀ ਕੈਮਰਾ ਲੱਗੇ ਹੋਏ ਸੀ ਜੀ, ਉਹਦੇ ਕੈਮਰੇ ਪੰਜ ਲੱਗੇ ਹੋਏ ਸੀਗੇ ਜਿੱਦੇ ਵੋਟਾਂ ਦੀ ਗਿਣਤੀ ਹੋਈ ਆ, ਇਹਨੇ
ਸਾਨੂੰ ਤਾਂ ਪੱਕੇ ਯਕੀਨ ਆ ਵੀ ਧੱਕਾ ਹੋਣਾਗਾ ਜੀ ਅੱਜ।
ਇਹਦਾ ਖਦਸ਼ਾ ਵੀ।
ਉਹਦੇ ਉਹਦੇ ਉੱਥੇ ਕੈਮਰੇ ਲੱਗੇ ਸੀ, ਉਹਨਾਂ ਦੀ ਜਿਹੜੀ ਫੁਟੇਜ ਹੈ ਉਹ ਬਦਲ ਲੂ ਕੋਈ?
ਆਪ ਲਵਾਇਆ ਸੀ ਜੀ।
ਉੱਥੋਂ ਜਿਹੜੀ ਰੀਕਾਊਂਟਿੰਗ ਹੋਈ ਹੈ ਉਸ ਦਿਨ, ਉਹਦੀ ਫੁਟੇਜ ਕਿਉਂ ਨਹੀਂ ਦੇਖੀ ਐਸਡੀਐਮ ਨੇ? ਕਿਹੜੇ ਆਧਾਰ ਤੇ ਮੈਨੂੰ ਐਸਡੀਐਮ ਇੱਥੇ ਬੈਠਾ ਹੋਣਾ ਹੁਣ, ਕਿਹੜੇ ਆਧਾਰ ਤੇ ਇਹ ਦੱਸੇ ਵੀ ਐਸਡੀਐਮ ਨੇ ਇਹ ਜਿਹੜੇ ਆਰਡਰ ਨੇਗੇ, ਆਧਾਰ ਤਾਂ ਲਿਖੇ ਨਾ। ਪਹਿਲਾਂ ਤਾਂ ਇਹਨਾਂ ਨੂੰ ਆਰਡਰ ਹੀ ਨਹੀਂ ਦਿੱਤਾ। ਸਤਾਰਾਂ ਤਰੀਕ ਦਾ ਆਰਡਰ ਹੈਗਾ ਇਹ, ਹਜੇ ਤੱਕ ਆਰਡਰ ਇਹਨਾਂ ਨੂੰ ਪਰਸੋਂ ਮਿਲਿਆਗਾ।
ਇਹ ਵੀ ਕਿਹਾ ਗਿਆ ਕਿ ਇਹਦੇ ਇਹਦੇ ਤੇ ਪ੍ਰੋਸੈਸਿੰਗ ਵੀ ਜਿਹੜੀ ਹੈਗੀ, ਪ੍ਰੋਸੀਡਿੰਗ ਵੀ ਬੜੀ ਜਿਵੇਂ ਚੁਟਕੀ ਮਾਰ ਕੇ ਬੜੀ ਕੁਇਕਲੀ ਕੀਤੀ ਗਈ ਹੈ।
ਹਾਂ ਹਾਂ, ਜਿੰਨੀਆਂ ਰੀਕਾਊਂਟਿੰਗ ਦੀਆਂ ਦੇਖੋ ਲੜਾਈ ਹੁੰਦੀ ਹੈ ਜਦੋਂ ਕੋਈ ਪਿੰਡ ਦੇ ਵਿੱਚ ਵੋਟਾਂ ਹੁੰਦੀਆਂ ਨੇਗੀਆਂ, ਉਦੋਂ ਲੜਾਈ ਹੋ ਜਾਂਦੀ ਹੈ, ਅਕਸਰ ਅਣਬਣ ਹੋ ਜਾਂਦੀ ਹੈਗੀ। ਦੂਜੀ ਤੇ ਰੀਕਾਊਂਟਿੰਗ ਦੀ ਪਟੀਸ਼ਨ ਪਾ ਦਿੰਦੀ ਹੈਗੀ, ਡੀਸੀ ਕੋਲ ਪੈਂਦੀ ਹੁੰਦੀ ਹੈ। ਉਹ ਪਟੀਸ਼ਨਾਂ ਪਤਾ ਹੀ ਹੈ ਸਭ ਨੂੰ ਪਤਾ ਵੀ ਪਟੀਸ਼ਨਾਂ 'ਚ ਕੁਝ ਨਹੀਂ ਹੁੰਦਾ, ਕੋਈ ਕੋਈ ਪਟੀਸ਼ਨ ਛੇ ਛੇ ਸਾਲ ਚੱਲੀ ਜਾਂਦੀ ਆ। ਹੁਣ ਇਹਨਾਂ ਨੇ ਬਾਕੀ ਵੀ ਮਾਨਸਾ ਦੇ ਵਿੱਚ ਬਹੁਤ ਪਟੀਸ਼ਨਾਂ ਨੇਗੀਆਂ, ਤੀਹ ਚਾਲੀ ਪਟੀਸ਼ਨਾਂ ਹੋਰ ਨੇਗੀਆਂ, ਕਿਉਂਕਿ ਲੜਾਈ ਅਕਸਰ ਹੋ ਜਾਂਦੀ ਹੈ ਪਿੰਡਾਂ ਦੇ ਵਿੱਚ। ਪਰ ਇਹਦੇ 'ਚ ਜਿਹੜਾ ਹੈਗਾ ਐਮਐਲਏ ਦਾ ਸਪੈਸ਼ਲ ਇੰਟਰਸਟ ਹੈ, ਕਿਉਂਕਿ ਉਹਦੇ ਜਾਣਕਾਰ ਦੀ ਜਿਹੜੀ ਰਿਸ਼ਤੇਦਾਰ ਹੈ, ਜਿਹੜਾ ਉਹਦੇ ਪੀਏ ਦੀ ਰਿਸ਼ਤੇਦਾਰ ਹੈ, ਉਹ ਇੱਥੇ ਸਰਪੰਚ ਬਣਾਉਣੀ ਹੈ ਇਹਨਾਂ ਨੇ ਦੂਜੀ ਧਿਰ ਨੂੰ ਹਰਾ ਕੇ। ਹੁਣ ਦੂਜੀ ਧਿਰ ਤੇ ਪਰਚਾ ਥੋੜੇ ਦਿਨ ਪਹਿਲਾਂ ਪਵਾਇਆ ਗਿਆ, ਤੂਤ ਚੋਰੀ ਦਾ ਪਰਚਾ।
ਇਹ ਵੀ ਹੱਸ ਹੋਈ ਨਹੀਂ।
ਇਹ ਵੀ ਹਾਸਾ ਹੋਈ ਨਾ। ਦੇਖੋ ਸਭ ਤੋਂ ਵੱਡੀ ਗੱਲ ਇਹ ਹੈ, ਭਗਵੰਤ ਮਾਨ ਜੀ ਕਹਿੰਦੇ ਆ ਵੀ ਜਿਹੜੇ ਸਾਡੇ ਸਰਪੰਚ ਨੇਗੇ ਉਹ ਸਾਰਿਆਂ ਦੇ ਬਰਾਬਰ ਨੇ, ਕਿਉਂਕਿ ਇਹਨਾਂ ਦੇ ਧੜੇ ਇਹਨਾਂ ਦੇ ਕੋਈ ਚੋਣ ਨਿਸ਼ਾਨ ਤੇ ਵੋਟਾਂ ਨਹੀਂ ਹੁੰਦੀਆਂ, ਅਸੀਂ ਸਾਰਿਆਂ ਨੂੰ ਬਰਾਬਰ ਗ੍ਰਾਂਟ ਦੇਵਾਂਗੇ। ਹੁਣ ਇਹ ਪਿੰਡ ਦੇ ਵਿੱਚ ਜਦੋਂ ਤੋਂ ਇਹ ਜਿੱਤੇ ਆ, ਜਦੋਂ ਤੋਂ ਸੁਖਜੀਤ ਕੌਰ ਜਿਹੜੇ ਮੌਜੂਦਾ ਐਮਐਲਏ ਜਿੱਤੇ ਹੋਏ ਆ, ਉਦੋਂ ਸਰਪੰਚ ਜਿੱਤੇ ਹੋਏ ਆ, ਉਹ ਉਦੋਂ ਤੋਂ ਕੋਈ ਗ੍ਰਾਂਟ ਹੀ ਨਹੀਂ, ਕੋਈ ਕੰਮ ਨਹੀਂ ਕਰਾ ਰਹੇ, ਕੰਮ ਰੋਕ ਰੱਖਿਆ ਜਾਣਬੁੱਝ ਕੇ।
ਸਰਪੰਚ ਸਰਪੰਚ
ਇਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਪਰਿਵਾਰ ਤੇ ਕਿ ਤੁਸੀਂ ਸਾਡੇ ਤੋਂ ਸਰੋਪਾ ਪਵਾ ਲਓ ਝਾੜੂ ਵਾਲਿਆਂ ਤੋਂ, ਫਿਰ ਸਾਰਾ ਕੁਝ ਠੀਕ ਹੈ, ਫਿਰ ਤੁਹਾਡੇ ਤੇ ਤੂਤ ਚੋਰੀ ਦਾ ਪਰਚਾ ਵੀ ਕੈਂਸਲ ਹੋ ਜਾਊਗਾ, ਫਿਰ ਤੁਹਾਡੇ ਤੇ ਜਿਹੜੀ ਆ ਪਟੀਸ਼ਨ ਪਾਈ ਅਸੀਂ ਇਹ ਵੀ ਵਾਪਸ ਲੈ ਲਾਂਗੇ। ਗੱਲ ਇਹ ਆ ਵੀ ਬਾਈ ਹੁੱਕ ਐਂਡ ਕਰੁੱਕ, ਧੱਕੇ ਨਾਲ, ਉਹ ਕਹਿੰਦੇ ਹੁੰਦੇ ਨੇ ਵੀ ਸਾਮ ਦਾਮ ਦੰਡ ਭੇਦ, ਉਹ ਸਾਰੇ ਤਰੀਕੇ ਵਰਤ ਕੇ ਇਹ ਜਿਹੜੇ ਐਮਐਲਏ ਉਹ ਆਪਦੇ ਉਹ ਚ ਕਰਨਾ ਚਾਹੁੰਦੇ ਆ। ਮੈਂ ਮੈਂ ਵਿਜੇ ਸਿੰਗਲੇ ਨੂੰ ਵੀ ਕਹਿ ਦੇਣਾ ਚਾਹੁੰਦਾ, ਵਿੱਚ ਹੀ ਜਿਹੜੇ ਇੱਥੇ ਅਫਸਰ ਇਹਨਾਂ ਦੇ ਹੈਗੇ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ ਵੀ ਤੁਸੀਂ ਇੱਥੇ ਹੀ ਰਹਿਣਾ, ਸਰਕਾਰ ਬਦਲ ਜਾਣੀ ਆ, ਮਿੱਤਰੋ, ਹਿਸਾਬ ਲਾ ਲਓ, ਸਭ ਨੂੰ ਕਹਿੰਦਾ ਵੀ ਆਪਦਾ ਹਿਸਾਬ ਨਾਲ ਚੱਲੋ, ਕਾਨੂੰਨ ਦੇ ਹਿਸਾਬ ਨਾਲ ਚੱਲੋ। ਇਹ ਤਰੀਕੇ ਜਿਹੜੇ ਤੁਸੀਂ ਵਰਤਦੇ ਪਏ ਹੋ, ਸਰਕਾਰਾਂ ਦੀ ਚਮਚੀ ਮਾਰਦੇ ਹੋ, ਇਹ ਨਾ ਮਾਰੋ। ਮੁੜ ਕੇ ਤੁਸੀਂ ਅਫਸਰੀ ਇੱਥੇ ਹੀ ਕਰਨੀ ਹੈ। ਇਹ ਜਿਹੜੇ ਵਿਜੇ ਸਿੰਗਲੇ ਵਰਗੇ ਨੇ, ਇਹ ਪਹਿਲੀ ਵਾਰ ਜਿੱਤੇ ਆ, ਧੱਕੇ ਨਾਲ ਜਿੱਤੇ ਆ, ਵੇਵ ਦੇ ਵਿੱਚ ਜਿੱਤੇ ਆ, ਇਹਨਾਂ ਨੇ ਮੁੜ ਕੇ ਨਹੀਂ ਜਿੱਤਣਾ।
ਇਹ ਤਾਂ ਕਹਿੰਦੇ ਸੀ ਕਿ ਬਦਲਾਖੋਰੀ ਦੀ ਅਸੀਂ ਨਹੀਂ ਕਰਨੀ, ਬਦਲਾਖੋਰੀ ਦੀ ਰਾਜਨੀਤੀ ਅਸੀਂ ਨਹੀਂ ਕਰਨੀ। ਇਹ ਵੀ ਕਹਿੰਦੇ ਸੀ ਕਿ ਸਰਪੰਚ ਸਭ ਦਾ ਸਾਂਝਾ ਹੁੰਦਾ, ਚਾਹੇ ਕੋਈ ਅਕਾਲੀ ਹੈ ਚਾਹੇ ਕੋਈ ਕਾਂਗਰਸੀ ਹੈ, ਸਾਡੇ ਕੋਲੇ ਆ ਕੇ ਕੰਮ ਕਰਵਾਵੇ, ਪਾਰੋਂ ਪਾਰ ਕਰਾਂਗੇ।
ਨਹੀਂ ਦੇਖੋ, ਉਹੀ ਤੇ ਗੱਲ ਹੈ ਨਾ, ਇਹ ਐਮਐਲਏਜ਼ ਨੂੰ ਵੀ ਕਹਿੰਦੇ ਸੀਗੇ ਕਿ ਐਮਐਲਏ ਕਿਸੇ ਧਿਰ ਦਾ ਹੋਵੇ। ਹੁਣ ਇਹਨਾਂ ਦੇ ਜਿਹੜੇ ਆ ਹਲਕੇ ਹੋਏ ਇੰਚਾਰਜ ਨੇਗੇ, ਹਲਕਾ ਇੰਚਾਰਜ ਕਹਿੰਦੇ ਜਿਨ੍ਹਾਂ ਨੂੰ, ਉਹ ਨੀਂਹ ਪੱਥਰ ਰੱਖਦੇ ਫਿਰਦੇ ਆ। ਜਿਹੜਾ ਬੰਦਾ ਹਾਰ ਹੀ ਗਿਆ ਆਮ ਆਦਮੀ ਪਾਰਟੀ ਦਾ, ਉਹਦਾ ਨੀਂਹ ਪੱਥਰ ਰੱਖਣ ਦਾ ਕੀ ਮਤਲਬ? ਉਸੇ ਤਰੀਕੇ ਨਾਲ ਜਿਹੜੇ ਸਰਪੰਚ ਨਾ, ਇਹ ਕੀ ਕਰਦੇ ਆ, ਹੁਣ ਜਿਹੜੇ ਸਰਪੰਚ ਦੂਜੀਆਂ ਧਿਰਾਂ ਦੇ ਨੇ, ਮੰਨ ਲਓ ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਹਰ ਇੱਕ ਨੂੰ ਹੱਕ ਹੈ ਜਿੱਤਣ ਦਾ ਵੀ, ਵੋਟਾਂ 'ਚ ਖੜੇ ਹੋਣ ਦਾ ਵੀ। ਉਹਨਾਂ ਨੂੰ ਕਹਿੰਦੇ ਵੀ ਸਾਡੇ ਸ਼ਾਮਲ ਹੋ ਜਾਓ। ਧੱਕਾ ਕਿੰਨਾ ਕੀਤਾ ਵੋਟਾਂ ਦੇ ਵਿੱਚ, ਕਿੰਨੇ ਪਿੰਡਾਂ ਦੀਆਂ ਧੱਕੇ ਨਾਲ ਸਰਬਸੰਮਤੀਆਂ ਕਰਾਈਆਂ, ਕਿੰਨੇ ਇੱਥੇ ਧੱਕੇ ਕੀਤੇ, ਕਿਸੇ ਨੂੰ ਕੋਈ ਐਸਐਚਓ ਚੱਕ ਕੇ ਲੈ ਗਿਆ, ਕਿਸੇ ਨੂੰ ਕੋਈ ਹੋਰ ਅਫਸਰ ਚੱਕ ਕੇ ਲੈ ਗਿਆ, ਕਿਸੇ ਦੇ ਪਰਿਵਾਰ ਤੇ ਪਰਚੇ ਪਾਤੇ ਝੂਠੇ ਕਿਤੇ। ਮਤਲਬ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇੱਥੇ ਐਮਸੀ ਦੀਆਂ ਇਲੈਕਸ਼ਨਾਂ ਹੋਈਆਂ ਸੀ, ਕਿੰਨਾ ਧੱਕਾ ਕੀਤਾ ਗਿਆ। ਇਹ ਸਰਕਾਰ ਜਿਹੜੀ ਕਹਿ ਕੇ ਆਈ ਸੀ ਵੀ ਅਕਾਲੀ ਕਾਂਗਰਸੀ ਧੱਕੇ ਕਰਦੇ ਆ, ਫਲਾਣੇ ਕਰਦੇ ਆ, ਇਹ ਤਾਂ ਉਦੋਂ ਵੀ ਟੱਪ ਗਏ ਆ, ਸਿਰਾ ਕਰਤਾ ਇਹਨਾਂ ਨੇ ਧੱਕੇ ਵਾਲਾ। ਤੇ ਮੈਂ ਇਹ ਗੱਲ ਮੈਂ ਹੁਣ ਦੁਬਾਰਾ ਕਹਿੰਦਾ, ਪਿੰਡ ਵਾਲੇ ਖੜੇ ਆ ਸਾਰੇ, ਇਹ ਜੇ ਇੱਥੇ ਧੱਕਾ ਹੋਇਆ ਜਾਂ ਜੇ ਕਿਤੇ ਹੋਰ ਧੱਕਾ ਹੋਇਆ, ਇਹ ਸਾਰੇ ਲੋਕ ਜਿਹੜੇ ਹੈਗੇ ਆ ਇਹ ਧੱਕੇ ਦੇ ਖਿਲਾਫ ਖੜਨਗੇ। ਇਹ ਨਹੀਂ ਗੱਲ ਹੈਗੀ ਤੁਸੀਂ ਇੱਥੋਂ ਜਿਤਾ ਕੇ ਲੈ ਜਾਓਗੇ ਤੇ ਮੁੜ ਕੇ ਚੁੱਪ ਬਹਿ ਜਾਣਗੇ। ਇਹ ਜੱਜ ਕੇ ਖੜਨਗੇ, ਸਾਰਿਆਂ ਨੂੰ ਪੁੱਛੋ ਇਹਨਾਂ ਨੂੰ ਕੀ ਕਰਦੇ।
ਹਾਂ ਹਾਂਜੀ,
ਦੁਬਾਰੇ ਗਿਣਤੀ
ਹਾਂਜੀ, ਜਮਾ ਜੱਚ ਕੇ ਖੜਾ
ਜੇ ਜਿਤਾਤਾ ਦੂਜਾ ਫਿਰ,
ਕਰਾਵਾਂਗੇ ਜੀ।
ਹੈ।
ਹਾਂ, ਦੂਜਾ ਜਿਤਾ ਤਾਂ ਅਸੀਂ ਦੁਬਾਰਾ ਗਿਣਤੀ ਲਵਾਵਾਂਗੇ ਜੀ।
ਜੇ ਦੂਜਾ ਜਿਤਾਤਾ ਫਿਰ ਇਹਨਾਂ ਨੇ,
ਅਸੀਂ ਸਰਪੰਚ ਨਹੀਂ ਬਣਨ ਦਿੰਦੇ।
ਹਾਂ, ਪਰ ਉਹਦੇ ਪਿੱਛੇ ਤਾਂ ਐਮਐਲਏ ਖੜਾ, ਜਿਵੇਂ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਐਮਐਲਏ ਖੜਾ ਉਹਦੇ ਪਿੱਛੇ ਤਾਂ।
ਹਾਂ, ਬਣਨ ਨਹੀਂ ਦਿੰਦੇ ਅਸੀਂ ਸਰਪੰਚ। ਹੈ ਹਾਂ, ਐਮ ਐਮਐਲਏ ਕੋਈ ਨਹੀਂ, ਕਰ ਲਾਂਗੇ ਬਾਤ।
ਐਮਐਲਏ ਦਾ ਲੋਕਾਂ ਨਹੀਂ ਬਣਾਇਆ ਹੋਇਆ ਜੀ, ਐਮਐਲਏ ਦਾ ਲੋਕਾਂ ਨਹੀਂ ਬਣਾਇਆ।
ਹੈ ਹਾਂ
ਐਮਐਲਏ ਸਾਹਿਬ ਨੇ ਜੇ ਫੇਰ ਜਿੱਤਣਾਗਾ, ਇਹਨਾਂ ਲੋਕਾਂ ਦੀ ਤਾਂ ਸੁਣਨੀ ਪਊਗੀ, ਨਹੀਂ ਫਿਰ ਮੁੜ ਕੇ ਖੜੇ ਹੋਣ ਜੋਗਰੇ।
ਜਦ ਕਿ ਜਿਹੜਾ ਐਮਐਲਏ, ਜਿਹੜਾ ਕੋਈ ਐਮਐਲਏ ਵੀ ਹੈ ਨਾ, ਇਹਨਾਂ ਬੰਦਿਆਂ ਨਹੀਂ ਆ, ਬੀਬੀ ਨਹੀਂ ਐਮਐਲਏ ਨੂੰ ਵੋਟ ਪਾਈ ਹੋਣੀ, ਜਾਂ ਇਹਨਾਂ ਨੇ ਪਾਈ ਹੋਣੀ, ਇਹਨਾਂ ਨੇ ਪਾਈ ਹੋਣੀ, ਇਹਨਾਂ ਨੇ ਜਿਤਾਉਣਾ।
ਹਾਂ ਹਾਂ
ਮੁੜ ਕੇ ਕਿਹੜਾ ਕੋਈ ਉਹ ਸਾਰੀ ਉਮਰ ਦਾ ਐਮਐਲਏ ਬਣ ਗਿਆ? ਡੂਢ ਸਾਲ ਰਹਿ ਗਿਆ, ਫੇਰ ਇਹਨਾਂ ਤੋਂ ਵੋਟਾਂ ਲੈਣੀਆਂ ਨੇ, ਫੇਰ ਅਸੀਂ ਵੋਟਾਂ ਪਾਉਣੀਆਂ ਨੇ ਮਾਨਸਾ ਦੀਆਂ।
ਸਾਨੂੰ ਐ
ਹਾਂਜੀ,
ਸਾਨੂੰ।
ਟੰਬੇ ਖਾ ਖਾ ਨਿਕਲਣਗੇ ਬੀਆਂ ਚੋਂ ਫੇਰ ਤਾਂ।
ਹਾਂ, ਇੱਕ ਵਾਰੀ ਤਾਂ ਅਸੀਂ ਸੱਟ ਲਿਆ ਸੀਗਾ ਜੀ,
ਇਹੋ ਜਿਹੇ ਬੰਦੇ ਨਹੀਂ ਅਸੀਂ।
ਅੱਛਾ,
ਨਿਕਲਿਆ ਆ ਉਹਦੇ। ਹਾਂ, ਉਹਦੇ ਪੁਲਿਸ ਪ੍ਰਸ਼ਾਸਨ ਧੱਕਾ ਕਰਦੀ ਸੀ ਸਾਡੇ ਨਾਲ।
ਆ ਹੁਣ ਵੀ ਇੱਕ ਸਕੂਲ 'ਚ ਯੁੱਧ ਲਾਇਆ ਸੀ ਪੂਰਾ, ਫਿਰ ਭੱਜਿਆ ਆ।
ਹਾਂ, ਭੱਜਿਆ ਆ।
ਹੁਣ ਲੱਗਦਾ ਵੀ ਧੱਕਾ ਹੋਰ।
ਪਰ ਅਸੀਂ ਬਣਨ ਨਹੀਂ ਦਿੰਦੇ ਹੁਣ।
ਝੂਠਾ ਕਹਿੰਦਾ ਮੈਂ ਆ ਕਿ ਨਿਉ ਪੱਥਰ ਧਰਦਾ, ਬਣਿਆ ਸਾਡੇ ਪਹਿਲਾਂ ਵਾਲੇ ਸਰਪੰਚ ਦਾ ਗਾ।
ਹਾਂ ਹਾਂ, ਇਹ ਸਰਪੰਚ ਬਣਾ ਦੇ
ਅਸੀਂ ਕੰਮ ਕਰਿਆ।
ਹਾਂ ਹਾਂ,
ਘਪਲਾਬਾਜੀ ਕਰਕੇ, ਪਰ ਇਹਨੂੰ ਪਿੰਡ 'ਚ ਨਹੀਂ ਵੜਨ ਦਿੰਦੇ।
ਜੇ ਧੱਕਾ ਨਹੀਂ ਹੋਣਾ ਹੁੰਦਾ ਸੀ ਜੀ, ਇਹ ਰੀਕਾਊਂਟਿੰਗ ਨਾ ਹੁੰਦੀ।
ਹਾਂ।
ਅੱਛਾ,
ਰੀਕਾਊਂਟਿੰਗ ਦਾ ਮਤਲਬ ਵੀ ਆਪਦੇ ਆਪ 'ਚ ਇੱਕ ਧੱਕਾ ਹੈਗਾ, ਜਿਵੇਂ ਬਾਈ ਨੇ ਮਾਨਕ ਗੋਲ ਜੀ ਨੇ ਦੱਸਿਆ ਹੈਗਾ ਵੀ ਐਡੀ ਛੇਤੀ ਛੇਤੀ ਰੀਕਾਊਂਟਿੰਗ ਹੁੰਦੀ ਨਹੀਂ ਹੁੰਦੀ ਹੈਗੀ, ਜਿਹੜੇ ਹਿਸਾਬ ਨਾਲ ਇਹਨਾਂ ਨੇ ਪ੍ਰੋਸੀਡਿੰਗ ਕਰਾ ਕੇ ਛੇਤੀ ਛੇਤੀ ਕਰਾਉਣ ਦੀ, ਮਤਲਬ ਕਿ ਧੱਕਾ ਹੀ ਹੋ ਰਿਹਾ, ਸ਼ਰੇਆਮ ਹੀ ਹੈ ਜੀ ਹੁਣ।
ਹੂੰ ਲੱਗਦਾ ਐਮਐਲਏ ਧੱਕਾ ਕਰ ਰਿਹਾ ਬਾਈ?
ਹਾਂਜੀ ਹਾਂਜੀ, ਬਹੁਤ ਧੱਕਾ ਜ਼ਿਆਦਾ ਕਰ ਰਿਹਾ ਜੀ।
ਸਾਰੇ ਆਮ ਧੱਕਾ ਦਾ ਕਰੀ ਜਾਂਦੇ ਨੇ, ਇਸ 'ਚ ਹ- ਸ- ਸ਼ੱਕ ਕੀ ਹੈ ਇਹਦੇ ਚ?
ਕਿਉਂਕਿ ਛੇ ਮਹੀਨੇ ਹੋ ਗਏ ਵੋਟਾਂ ਹੋਈਆਂ ਨੂੰ, ਤਾਂ ਹੁਣ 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 ਦੁਬਾਰੇ ਗਿਣਤੀ।
ਹੁਣ ਉਹ ਕਰੀ ਜਾਂਦਾ ਸਾਰੇ। ਉਦੋਂ ਵੀ ਤਾਂ ਗਿਣਤੀ ਹੋਈ ਹੈ ਨਾ।
ਪਹਿਲਾਂ ਦੇਖਿਆ ਕਦੇ ਆਇਆ ਕੁਝ ਹੁੰਦਾ ਬਈ ਛੇ ਛੇ ਮਹੀਨੇ?
ਪਹਿਲਾਂ ਪਹਿਲਾਂ ਕਦੇ ਨਹੀਂ ਦੇਖਿਆ,
ਹਾਂ ਹਾਂ
ਆ ਪਹਿਲੀ ਵਾਰ ਦੇਖਿਆ।
ਜਿਹੜਾ ਪਹਿਲਾਂ ਜਿੱਤ ਜਾਂਦਾ ਉਹੀ ਕਰਦਾ ਸੀਗਾ, ਇਹ ਨਹੀਂ ਵੀ ਆਹ ਕੰਮ ਹੋ ਗਿਆ ਸੀ।
ਹਾਂ,
ਇਹ ਕੰਮ ਹੈ।
ਜਿਹੜੇ ਉਹਦੇ ਮੁਲਾਜ਼ਮ ਸੀ, ਉਹ ਵੀ ਗਵਰਨਮੈਂਟ ਦੇ ਸੀ, ਉਹਨਾਂ ਨੇ ਗਿਣਤੀ ਕਰੀ। ਉਹ ਕੋਈ ਅਨਪੜ੍ਹ ਤਾਂ ਨਹੀਂ ਹੈਗੇ ਸੀ ਜੀ। ਉਹਨਾਂ ਦੀ ਗਿਣਤੀ ਗਿਣਤੀ ਕਿਵੇਂ ਗਲਤ ਹੋ ਜੂ ਜੀ? ਉਹ ਵੀ ਸੁ- ਸੁਲਝੇ ਹੋਏ ਸੀ।
ਨਹੀਂ, ਇਹਨੇ ਸਾਈਨ ਕਰਨ ਦਾ ਮਤਲਬ, ਜਦੋਂ ਇਹਨੇ ਸਾਈਨ ਕੀਤੇ ਨੇ, ਸਾਈਨ ਕਰਨ ਦਾ ਮਤਲਬ ਹੀ ਕੋਈ ਨਹੀਂ ਸੀ।
ਹਾਂਜੀ,
ਜਿੱਤਿਆ ਸੀ, ਸਾਈਨ ਕਿਉਂ ਕਰੇ ਵੀ ਹਾਰਦੇ?
ਇਹ ਵੀ ਹੈ।
ਕਿੰਨਾ?
ਉਹਦੇ ਵੀ ਸਾਰੇ ਬੈਠੇ ਸੀ ਜੀ ਇਹ।
ਹਾਂ,
ਉਹਦੇ ਸਾਰੇ ਮੁਲਾਜ਼ਮਾਂ ਨੇ ਗਿਣਤੀ ਕਰੀ ਆ, ਤਿੰਨ ਚਾਰ ਵਾਰੀ ਗਿਣਤੀ ਕਰੀ ਆ, ਬਾਰਾਂ ਰਾਤ ਦੇ ਵੱਜ ਗਏ ਸੀ ਜੀ।
ਹੂੰ,
ਜਿੱਤਿਆ ਤਾਂ ਜ਼ਿਆਦਾ ਸੀ ਨਿਰਵੈਰ ਵੋਟਾਂ, ਗਿਣਤੀ ਕਰ ਕਰ ਘਟਾਈ ਗਏ, ਘਟਾਈ ਗਏ ਤੇ ਦਸ ਤੇ ਲਿਆਂਦਾ ਜੀ।
ਹਾਂ, ਲੱਗਦਾ ਧੱਕਾ ਹੋ ਹੋਊਗਾ ਤੁਹਾਡੇ ਇੱਥੇ?
ਹਾਂ ਜੀ, ਪੂਰਾ ਧੱਕਾ ਹੋਇਆ ਜੀ, ਪੂਰਾ ਧੱਕਾ ਹੋਇਆ ਜੀ।
ਧੱਕਾ ਹੋਇਆ, ਹੈ? ਕੌਣ ਕਰ ਰਿਹਾ?
ਇਹ ਕਰ ਰਿਹਾ ਜੀ ਰ- ਸਿੰਗਲਾ।
MLA?
ਹਾਂ, ਐਮਐਲਏ ਆ ਪੀ ਹੈ ਜਿਹੜਾ ਉਹਦਾ ਗਲਾਲ, ਉਹ ਕਰਦਾ, ਉਹਦੀ ਚਾਚੀ ਹੈ।
ਅੱਛਾ, ਹਾਂ, ਅੱਛਾ,
ਹਾਂ, ਜਿਹੜੀ ਨੂੰ ਸਰਪੰਚ ਬਣਾਉਣ ਨੂੰ ਫਿਰਦਾ, ਉਹਦੀ ਚਾਚੀ ਹੈ, ਉਹ ਧੱਕਾ ਕਰਦਾ। ਉਹ ਤੇ ਸਾਡੇ ਬੁਰਜ ਹਰੀ ਘਾਸ਼ਣ ਕਰਨ ਗਿਆ ਸੀ ਸਕੂਲ ਦਾ, ਉੱਥੇ ਕੀ ਇਹਨੇ ਇੱਟ ਲਾਈ ਹੈ?
ਹੂੰ ਹੂੰ
ਉਹੀ ਪੱਥਰ ਧਰਦਾ ਤੁਰਿਆ ਫਿਰਦਾ ਉੱਥੇ, ਇੱਟ ਤਾਂ ਲਾਈ ਨਹੀਂ, ਰੰਗ ਵੀ ਨਹੀਂ ਕਰਿਆ ਹੈਗਾ ਸਕੂਲ ਦਾ।
ਹੂੰ। ਤੁਸੀਂ ਸਾਬਕਾ ਸਰਪੰਚ ਹੋ ਬਾਈ, ਕੀ ਕਹੋਗੇ ਜੋ ਆ ਐਪੀਸੋਡ ਵਾਪਰ?
ਹਾਂਜੀ ਸਰ। ਸਰ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਸਰਪੰਚ ਸੀ।
ਹਾਂ
ਮੈਂ ਇਸੇ ਸਾਹਮਣੇ ਜੈਬ ਨੂੰ ਛੇ ਸੌ ਸਤਾਰਾਂ ਵੋਟਾਂ ਤੇ ਮੈਂ ਪਹਿਲਾਂ ਹਰਾਇਆ ਹੋਇਆ।
ਹਾਂ
ਇਸ ਇਲੈਕਸ਼ਨ ਦੇ ਵਿੱਚ ਮੈਂ ਨਿਰਵੈਰ ਸਿੰਘ ਦੀ ਭਰਜਾਈ ਨੂੰ, ਸੁਖਜੀਤ ਕੌਰ ਨੂੰ ਨੌ ਵੋਟਾਂ ਤੇ ਜਿਤਾਇਆ ਜੀ।
ਹਾਂ ਹੂੰ ਹੂੰ
ਠੀਕ ਹੈ ਜੀ। ਅਜਾਇਬ ਆ ਜੋ ਜੋ ਹੈਗਾ ਕਰਪਟ ਬੰਦਾ ਜੀ।
ਹੂੰ
ਐਮਐਲਏ ਨੂੰ ਬੰਦੇ ਕਰਪਟ ਹੀ ਚਾਹੀਦੇ ਨੇ, ਕਿਉਂਕਿ ਉਹ ਆਪ ਕਰਪਟ ਆ, ਉਹਨੂੰ ਉਹੋ ਜਿਹੇ ਬੰਦਿਆਂ ਦੀ ਲੋੜ ਆ ਜੀ।
ਹਾਂ। ਤੁਹਾਨੂੰ ਲੱਗਦਾ ਵੀ ਐਮਐਲਏ ਦੀ ਇਨਵੋਲਵਮੈਂਟ ਸਿੱਧੀ ਹੈ ਇਸ ਦੇ ਵਿੱਚ?
ਹਾਂਜੀ, ਸਿ- ਸਿੱਧੀ ਆ, ਸਿੱਧੀ ਆ ਜੀ।
ਐਮਐਲਏ ਸਿੱਧਾ?
ਐਮਐਲਏ ਸਾਹਿਬ ਬਹੁਤ ਧੱਕਾ ਕਰ ਰਹੇ ਨੇ ਜੀ,
ਹੂੰ
ਕਿਉਂਕਿ ਅਸੀਂ ਇੱਕ ਸਰਪੰਚ ਨਹੀਂ ਹਰਾਇਆ, ਅਸੀਂ ਐਮਐਲਏ ਹਰਾਤਾ।
ਹੂੰ। ਅੱਛਾ, ਐਮਐਲ ਤਾਂ ਹੀ ਕਰਕੇ ਇਹ ਵੀ ਕਿਹਾ ਗਿਆ ਵੀ ਸਾਡੇ ਨਾਲ ਰਲ ਵੀ, ਇਸ ਸਰਪੰਚ ਨੂੰ।
ਹਾਂਜੀ ਹਾਂਜੀ ਕਿਹਾ ਗਿਆ ਜੀ ਸਾਨੂੰ ਸਾਨੂੰ ਦਫ਼ਤਰ ਸੱਦਿਆ ਗਿਆ ਸੀਗਾ ਜੀ, ਮੈਂ ਨਾਲ ਸੀ ਨਿਰਵੈਰ ਦੇ।
ਹਾਂ
ਉਹ ਕਹਿੰਦੇ ਵੀ ਜਾਂ ਤਾਂ ਸਮਰਥਨ ਹੀ ਦੇ ਦੇਣ ਜੈਬ ਨੂੰ।
ਹਾਂ ਹਾਂ,
ਅਸੀਂ ਆਖਿਆ ਨਹੀਂ ਜੀ, ਜਾਂ ਫਿਰ ਸਾਡੀ ਪਾਰਟੀ 'ਚ ਆ ਜਾ ਤੇ ਨਹੀਂ ਫਿਰ ਪਰਚੇ ਪਵਾ ਲਾ। ਅਸੀਂ ਕਿਹਾ ਜੀ ਪਰਚੇ ਪਾ ਦਿਓ। ਮੇਰੇ ਤੇ ਵੀ ਪਰਚਾ ਪਿਆ ਜੀ।
ਅੱਛਾ,
ਮੇਰੇ ਤੇ ਦੀਵਾਲੀ ਵਾਲੇ ਦਿਨ ਅਸੀਂ ਪਟਾਕੇ ਪਾਏ ਨੇ ਸਰਪੰਚੀ ਜਿੱਤ ਖੁਸ਼ੀ ਦੇ ਵਿੱਚ।
ਹਾਂ,
ਸਾਨੂੰ ਕਹਿੰਦੇ ਵੀ ਹਾਂ, ਤੁਸੀਂ ਸੱਤ 'ਚ ਪਟਾਕੇ ਪਾਤੇ।
ਉਹਦਾ ਪਰਚਾ ਤੁਹਾਡੇ ਤੇ।
ਵੀਰੇ ਸਿੰਗਲਾ ਆਪ ਚੌਂਕੀ ਦੇ ਵਿੱਚ ਗਿਆ, ਕਹਿੰਦਾ ਵੀ ਰਾਜ ਤੇ ਚਾਰ ਸੌ ਬਵੰਜਾ ਲਾ।
ਹਾਂ, ਅੱਛਾ।
ਹਾਂਜੀ, ਪੁਲਿਸ ਪੁਲਿਸ ਨੇ ਖੈਰ ਕੋਈ ਧੱਕਾ ਨਹੀਂ ਕੀਤਾ ਸਾਡੇ ਤੇ, ਜੋ ਬਣਦੀ ਸੀ ਕਾਰਵਾਈ ਉਹ ਕੀਤੀ ਉਹਨੇ ਚਾਰ ਸੌ ਬਵੰਜਾ ਲਈ।
ਤੁਸੀਂ ਹੁਣ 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 ਕੀ ਚਾਹੁੰਦੇ ਹੋ? ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਅਸੀਂ ਇਹੀ ਚਾਹੁੰਦੇ ਵੀ ਜੋ ਗਿਣਤੀ ਹੁੰਦੀ ਆ, ਗਿਣਤੀ ਸਹੀ ਹੋਵੇ ਜੀ, ਉਹਦੇ ਵਿੱਚ ਧੱਕਾ ਨਹੀਂ ਹੋਣਾ ਚਾਹੀਦਾ ਜੀ।
ਕੀ ਚਾਹੁੰਦੇ ਹੋ ਹੁਣ ਤੁਸੀਂ, ਕੀ ਚਾਹੁੰਦੇ?
ਬਸ ਇਹੀ ਗੱਲ ਕਹਿੰਦੇ ਜੀ, ਧੱਕਾ ਨਹੀਂ ਹੋਣਾ ਚਾਹੀਦਾ।
ਲੱਗਦਾ ਤੁਹਾਨੂੰ ਧੱਕੇ ਤੇ ਹੈ?
ਧੱਕੇ ਦੇ ਕਾਰਨ ਤਾਂ ਖੜੇ ਆ ਜੀ, ਜੇ ਧੱਕਾ ਹੋਊ ਤਾਂ ਹੀ ਖੜੇ ਆ ਜੀ, ਤੇ ਨਹੀਂ ਸਾਡਾ।
ਹਾਂਜੀ, ਅੱਛਾ, ਪਿੰਡ ਕਿਹਦੇ ਨਾਲ ਖੜਾ?
ਸਾਰਾ ਪਿੰਡ ਪੁੱਛਿਆ ਜਾਵੇ ਜੀ। ਹਾਂ, ਹਰੀਕਾ ਬੁਰਜ ਹੈ ਨਿਰਵੈਰ ਨਾਲ ਜੀ।
ਕਿਹਦੇ ਨਾਲ ਖੜਾ?
ਹਾਂ ਜੀ, ਸਾਡਾ ਪਿੰਡ ਪੁੱਛ ਲਓ ਸਾਰਾ ਜਾ ਕੇ ਵੀ ਕਿਹਦੀ ਗਲਤੀ ਆ।
ਨਿਰਵੈਰ ਨਾਲ ਖੜਾ। ਹੂੰ, ਲੱਗਦਾ। ਅੱਛਾ, ਹੂੰ,
ਇੱਕ ਜਿਹੜਾ ਸਕੂਲ ਦੇ ਵਿੱਚ ਨੀਂਹ ਪੱਥਰ ਰੱਖ ਕੇ ਆਏ ਨੇ ਐਮਐਲਏ ਸਾਹਿਬ, ਉਹ ਦੋ ਹਜ਼ਾਰ ਇੱਕੀ ਦੇ ਵਿੱਚ ਕਮਰਾ ਮੈਂ ਪਵਾਇਆ।
ਹਾਂ ਹਾਂ,
ਇੱਕ ਚਾਰ ਲੱਖ ਰੁਪਇਆ ਗ੍ਰਾਂਟ ਲਵਾਈ ਸੀ ਮੈਂ ਸਿੱਧੀ, ਇੱਕ ਸਕੂਲ ਨੂੰ ਚਾਰ ਲੱਖ ਦਵਾਇਆ ਸੀ, ਪਰ ਉੱਥੇ ਨੀਂਹ ਪੱਥਰੇ ਐਮਐਲਏ ਸਾਹਿਬ ਆਪ ਧਰ ਕੇ ਆਏ ਨੇ। ਦੇਖੋ ਕਿੱਡੀ ਘਟੀਆ ਗੱਲ ਕਰਕੇ ਆਏ ਨੇ ਇਹ।
ਪੁੱਤਰ ਆ। ਤਾਂ ਇਹ ਬੁਰਜਹਰੀ ਪਿੰਡ ਦੇ ਵਸਨੀਕ ਸਾਡੇ ਨਾਲ ਸੀ। ਇਹਨਾਂ ਦੇ ਵੱਲੋਂ ਸਿੱਧਮ ਸਿੱਧਾ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਇਸ ਵਾਰੀ ਧੱਕਾ ਜਿਹੜਾ ਹੋਵੇਗਾ ਤੇ ਇਨਵੋਲਵਮੈਂਟ ਐਮਐਲਏ ਮਾਨਸਾ ਵਿਜੇ ਸਿੰਗਲਾ ਦੀ ਦੱਸੀ ਜਾ ਰਹੀ ਹੈ ਕਿ ਵਿਜੇ ਸਿੰਗਲਾ ਸਿੱਧਮ ਸਿੱਧਾ ਸਾਡੇ ਨਾਲ ਜਿਹੜਾ ਹੈਗਾ ਉਹ ਧੱਕਾ ਕਰ ਰਹੇ ਨੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।